ਗੱਲ ਇਹ ਆ ਜਿਹੜੀ ਤੁਹਾਡੇ ਭਰਾਵਾਂ ਦੀ ਗੱਲ ਸਾਰਿਆਂ ਦੇ ਸਿਰ ਮੱਥੇ ਆ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਗੱਲ ਕਹਿਣੇ ਹੁੰਦੇ ਹੋ ਵੀ ਬਾਈ ਅਸੀਂ ਤੇਰੇ ਲਈ ਅਸੀਂ ਖੜਦੇ ਆ, ਹਨਾ। ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦਿੰਦਾ, ਮੈਂ ਕਿਸੇ ਗੱਲ ਤੋਂ ਵੀ ਭੱਜਦਾ ਨਹੀਂ ਹੈਗਾ, ਹਨਾ। ਵੀ ਤੁਸੀਂ ਮੇਰੇ ਲਈ ਖੜਦੇ ਹੋ, ਤੁਹਾਡੇ ਅੱਗੇ ਮੇਰਾ ਸਿਰ ਝੁਕਦਾ, ਹਨਾ। ਤੁਸੀਂ ਮੇਰੇ ਭਰਾ ਹੋ ਸਾਰੇ, ਮੇਰੇ ਸੱਜੇ ਖੱਬੀਆਂ ਬਾਹੋਂ। ਮੈਨੂੰ ਪਹਿਲੀ ਵਾਰ ਜਦੋਂ ਮੈਨੂੰ ਖੜਕੀ ਵਾਰ ਜਦੋਂ ਮੈਂ, ਅੱਜ ਤਾਂ ਨਹੀਂ ਕੋਈ ਮੇਰੇ ਹੱਥ 'ਚ ਕਿਸਾਨੀ ਦਾ ਝੰਡਾ, ਧਿਆਨ ਨਾਲ ਗੱਲ ਸੁਣ ਲਓ, ਸਾਰੀਆਂ ਗੱਲਾਂ ਸੁਣ ਲਓ। ਅੱਜ ਤਾਂ ਨਹੀਂ ਮੇਰੇ ਹੱਥ 'ਚ ਕੋਈ ਕਿਸਾਨੀ ਦਾ ਝੰਡਾ, ਮੈਂ ਸਾਲਾਂ ਦਾ ਲੱਗਿਆ ਹੋਇਆ ਇਹ ਕੰਮ ਨੂੰ। ਤੁਸੀਂ ਮੈਨੂੰ ਜਿਹੜਾ ਆਪਣਾ ਪਿਛਲਾ ਕਿਸਾਨੀ ਅੰਦੋਲਨ ਚੱਲਿਆ, ਆਪਾਂ ਗੱਲ ਉੱਥੇ ਸ਼ੁਰੂ ਕਰ ਲੈਂਦੇ ਹਾਂ।
ਠੀਕ ਹੈ ਜੀ।
ਤੁਸੀਂ ਆ ਜਿਹੜਾ ਇੱਥੋਂ ਜਦੋਂ ਅਸੀਂ, ਮੈਂ ਪਹਿਲਾਂ ਤਾਂ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਧਿਆਨ ਨਾਲ ਗੱਲਾਂ ਸੁਣੀ ਚੱਲਿਓ, ਤੁਸੀਂ ਮੇਰੇ ਭਰਾ ਹੋ ਸਾਰੇ ਜਾਣੇ।
ਬਾਈ ਬਾਈ ਬਾਈ।
ਇਹ ਮੇਰੇ ਕਈ ਸਾਲਾਂ ਦਾ ਝੰਡਾ ਇਹ ਹੱਥ ਦੇ ਵਿੱਚ ਕਿਸਾਨੀ ਦਾ ਜਦੋਂ ਆਇਆ, ਇਸ ਤੋਂ ਪਹਿਲਾਂ ਜਦੋਂ ਸਾਨੂੰ ਪਤਾ ਲੱਗਾ ਕਿ ਆਹ ਕੰਮ ਹੋ ਗਿਆ ਸੀ ਪਿੰਡਾਂ ਦੇ ਵਿੱਚ, ਤੁਸੀਂ ਮੇਰੇ ਵੀਡੀਓ ਕੱਢ ਕੇ ਦੇਖ ਲਓ, ਸਾਡੇ ਕੋਲ ਇੱਕ ਪੀਟਰ ਜਿਹੜਾ ਹੁੰਦਾ ਸੀਗਾ, ਅਸੀਂ ਉਹ ਮੈਂ ਪਿੰਡਾਂ ਦੇ ਵਿੱਚ ਮਾਈਕ ਲਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਰਹੇ ਹਾਂ। ਪਿੰਡਾਂ 'ਚ ਅੰਦੋਲਨ ਚੱਲਿਆ, ਅੰਦੋਲਨ ਚੱਲਣ ਤੋਂ ਬਾਅਦ ਫਿਰ ਜਿਵੇਂ ਅਸੀਂ ਜ਼ਿਲ੍ਹਿਆਂ ਮੁਤਾਬਕ ਅੰਦੋਲਨ ਚੱਲਿਆ, ਸੁਣ ਲਓ ਮੇਰੀ ਧਿਆਨ ਨਾਲ ਗੱਲ। ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਕਹਿੰਦੇ ਦਿੱਲੀ ਜਾਣਾ, ਦਿੱਲੀ ਜਾਣ ਦਾ ਫੈਸਲਾ ਹੋਇਆ। ਆਹੀ ਜਗ੍ਹਾ ਸੀ, ਆਹੀ ਥਾਂ ਸੀ, ਮੈਂ ਪਿੱਛੇ ਟਰਾਲੀਆਂ ਦੇ ਵਿੱਚ ਬੈਠਾ ਸੀ, ਧਿਆਨ ਨਾਲ ਗੱਲ ਸੁਣੋ। ਤੁਹਾਡੇ ਵਰਗੇ ਭਰਾ ਨੌਜਵਾਨ ਮੇਰੇ ਕੋਲੇ ਆ ਗਏ, ਭਰਾ ਨੌਜਵਾਨ ਤੁਹਾਡੇ ਕੋਲੇ ਮੇਰੇ ਵਰਗੇ ਆ ਗਏ, ਕਹਿੰਦੇ ਵੀ ਭਾਨੇ ਅੱਗੇ ਚੱਲ। ਆ ਮਾੜਾ ਇੱਕ ਮਿੰਟ ਬੇਬੇ ਨੂੰ ਚੁੱਪ ਕਰਾਈ। ਵੀ ਤੁਹਾਡੇ ਵਰਗੇ ਭਰਾ ਆ ਕੇ ਮੈਂ ਇੱਥੋਂ ਲੱਗ ਕੇ ਇੱਥੋਂ ਪਿੱਛੋਂ ਮੈਨੂੰ ਟਰਾਲੀਆਂ ਤਾਰ ਕੇ ਲੈ ਗਏ। ਮੇਰੀ ਉਵੇਂ ਜਿਕਰੂ ਵੀਡੀਓ ਬਣੀ ਹੋਈ ਆ ਇਹ। ਮੈਂ ਗਿਆ ਨੌਜਵਾਨਾਂ ਨਾਲ, ਜਾਣ ਸਾਰ ਆਪਾਂ ਇਹ ਲੱਗ ਗਏ ਬਾਰਡਰ ਪੱਟਣ। ਇਹ ਬਾਰਡਰ ਪਿਛਲੀ ਵਾਰ ਗਿਆ ਖੁੱਲ, ਧਿਆਨ ਨਾਲ ਗੱਲ ਸੁਣੋ, ਪਿਛਲੀ ਵਾਰ ਬਾਰਡਰ ਖੁੱਲ ਗਿਆ, ਖਨੌਰੀ ਵਾਲਾ ਬਾਰਡਰ। ਇਹ ਇਕੱਲਾ ਮੈਂ ਨਹੀਂ ਕਹਿੰਦਾ, ਚਲੋ ਕਰਨ ਕਰਾਉਣ ਵਾਲਾ ਸਾਰਾ ਕੁਝ ਹੈਗਾ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ, ਬੰਦਾ ਕੁਝ ਨਹੀਂ ਹੁੰਦਾ, ਪਰ ਆਗੂਆਂ ਨੇ ਸਾਡਿਆਂ ਨੇ ਕਹਿੰਦਾ ਵੀ ਭਾਨੇ ਨੇ ਤੋੜਿਆ। ਚਲੋ ਇੱਕ ਮਿੰਟ, ਇੱਕ ਮਿੰਟ ਸੁਣ ਲਓ ਹੁਣ ਮੇਰੇ ਸਾਰੇ ਗੱਲਾਂ ਕੱਟਿਓ ਨਾ। ਉਹ ਬਾਰਡਰ ਗਿਆ ਟੁੱਟ, ਉਦੋਂ ਬਾਰਡਰ ਖੁੱਲ ਗਿਆ, ਆਪਾਂ ਸਾਰੇ ਦਿੱਲੀ ਵਗ ਗਏ, ਹਨਾ। ਦਿੱਲੀ ਜਾਣ ਤੋਂ ਬਾਅਦ ਆਗੂਆਂ ਨੂੰ ਵੀ ਫੈਸਲਾ ਕਰਨਾ ਪਊ ਅੱਗੇ ਜਾਵਾਂਗੇ। ਬਾਰਡਰ ਖੁੱਲ ਗਿਆ। ਉਦੋਂ ਖੁੱਲਣ ਤੋਂ ਬਾਅਦ ਕੀ ਹੋਇਆ? ਆਪਾਂ ਜਿੰਨਾ ਟਾਈਮ ਇਹ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਵਾਰ 13 ਮਹੀਨੇ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਵਾਰ ਘਰੇ ਆਇਆ। ਇਸ ਤੋਂ ਬਾਅਦ ਕੀ ਹੋਇਆ? ਜਿੰਨੀਆਂ ਵੀ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਵੀ 2-2.5 ਸਾਲ ਆਪਣਾ ਰਿਹਾ, ਕਿਹੜਾ ਧਰਨਾ, ਜਿਵੇਂ ਆਪਾਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਮੈਂ ਪੂਰਾ ਉੱਥੇ 1 ਮਹੀਨਾ ਰਿਹਾ ਪੂਰਾ ਸਹੀ। ਇਸ ਤੋਂ ਬਾਅਦ ਮੈਂ ਦਿਨਾਂ ਦੇ ਦਿਨ ਫੇਰ ਜਾਂਦਾ ਰਿਹਾ ਚੰਡੀਗੜ੍ਹ ਵਾਲੇ ਮੋਰਚੇ ਦੇ ਵਿੱਚ। ਨਹਿਰਾਂ ਤੇ ਮੋਰਚਾ ਚੱਲਿਆ ਘੱਲ ਖੁਰਦਾਂ ਵਾਲੇ ਤੇ ਮੈਂ ਉੱਥੇ, ਜੀਰੇ ਫੈਕਟਰੀ ਮੂਹਰੇ ਚੱਲਿਆ ਉੱਥੇ, ਜਿਹੜਾ ਕਿਹੜਾ ਅੰਦੋਲਨ ਆ ਜਿਹਦੇ ਵਿੱਚ ਮੇਰੀ ਕੋਈ ਗੈਰ ਹਾਜ਼ਰੀ ਹੋਵੇ, ਮੈਂ ਘਰ ਦਾ ਕੰਮ ਵੀ ਕਰਨਾ ਹੁੰਦਾ, ਕਈ ਵਾਰੀ ਗੈਰ ਹਾਜ਼ਰੀ ਲੱਗ ਵੀ ਜਾਂਦੀ ਆ। ਹੁਣ ਗੱਲ ਆ ਗਈ ਆਹ ਪਿੱਛੇ ਜੇ ਕੀ ਹੋਇਆ, ਸੁਣਨ ਵਾਲੀ ਗੱਲ ਆ। ਮੈਂ ਆਸਟ੍ਰੇਲੀਆ ਚਲਿਆ ਗਿਆ, ਆਸਟ੍ਰੇਲੀਆ ਮੈਂ ਗਿਆ, ਉੱਥੇ 20-25 ਦਿਨ ਰਿਹਾ। ਉੱਥੇ ਨਾ ਮੈਂ ਇਹ ਗੱਲ ਬੋਲਤੀ, ਮੈਂ ਕਿਹਾ ਯਾਰ ਉੱਥੋਂ ਜਲੰਧਰ ਤੋਂ ਮੈਂ ਕਿਹਾ ਇਹਨਾਂ ਨੂੰ aam aadmi party ਨੂੰ ਹਰਾਉਣਾ ਬੜਾ ਜ਼ਰੂਰੀ ਆ। ਮੈਂ ਕਿਹਾ ਸਾਡਾ ਭਰਾ ਨੇ ਸਿੱਧੂ ਮਰਵਾਤਾ, ਮੈਂ ਕਿਹਾ ਦੀਪ ਮਰਵਾਤਾ, ਮੈਂ ਕਿਹਾ ਇਹਨਾਂ ਨੂੰ ਕੱਢੋ ਇਹਨਾਂ ਨੂੰ। ਜਦੋਂ ਮੈਂ ਇਹੋ ਜਿਹਾ ਪਹਿਲਾਂ ਸਭ ਤੋਂ ਪਹਿਲਾਂ ਮੈਂ ਵੀਡੀਓ ਪਾਈ, ਇਹਨਾਂ ਨੂੰ ਇਹ ਗੱਲ ਚੁੱਭ ਗਈ। ਇਹਨਾਂ ਨੇ ਆਖਿਆ ਭਾਨਾ ਆਇਆ ਬੋਲਦਾ ਜਾਓ ਬੋਲਦਾ, ਆਉਣ ਸਾਰ ਮੇਰੇ ਤੇ ਇਹਨਾਂ ਨੇ ਪਰਚਾ ਪਾਤਾ। ਪਰਚਾ ਪਾਇਆ ਹੋਇਆ ਇਹਨਾਂ ਨੇ, ਪਾਇਆ ਹੋਇਆ। ਮੈਂ ਅੱਜ ਸਿੱਧੀ ਤੁਹਾਡੇ ਸੰਗਤ 'ਚ ਸਟ੍ਰੇਟ ਗੱਲ ਦੱਸਦਾ। ਇਹ ਮੈਨੂੰ ਜਦੋਂ ਮੈਨੂੰ ਸੀਆਈ ਚ ਲੈ ਕੇ ਫੜ ਕੇ ਕਹਿੰਦੇ ਐਂ ਕਰ ਵੀ ਜਿਹੜੀ ਤੂੰ ਸੀਐਮ ਦੇ ਖਿਲਾਫ ਗੱਲਾਂ ਬੋਲਿਆ, ਤੂੰ ਐਂ ਕਹਦੇ ਵੀ ਤੇ ਮਾਫੀ ਮੰਗ ਲੈ। ਮੈਂ ਕਿਹਾ ਨਾ ਮੈਂ ਅੱਜ ਮੰਨਾਂ, ਨਾ ਮੈਂ ਕੱਲ ਮੰਨਾਂ। ਉਦੋਂ ਮੈਨੂੰ ਨੰਗਾ ਕਰਕੇ ਕੁੱਟਿਆ, ਸੁਣ ਲਓ ਮੇਰੀ ਗੱਲ, ਸੀਆਈ ਦੇ ਵਿੱਚ। ਨਾ ਤਾਂ ਮੈਂ ਉਸ ਕੁੱਟ ਤੋਂ ਦਬਿਆ ਨਾ ਚੁੱਕਿਆ, ਮੈਂ 1.25 ਮਹੀਨਾ ਜੇਲ੍ਹ ਕੱਟ ਕੇ ਆ ਗਿਆ। ਪਰਚਾ ਮੇਰਾ ਉਹ ਉਵੇਂ ਦਾ ਉਵੇਂ ਚੱਲੀ ਜਾਂਦਾ। ਧਿਆਨ ਨਾਲ ਗੱਲ ਸੁਣ ਲਓ, ਠੀਕ ਹੈ ਨਾ ਗੱਲ, ਜਿਹੜਾ ਐਸਟੀ ਐਕਟ ਵਾਲਾ ਉਹ ਪਾਇਆ ਹੋਇਆ। ਅਗਲੇ ਗੱਲ ਸੁਣ ਲਓ, ਹੁਣ ਜਿੱਥੇ ਵੀ ਕਿਤੇ ਚੱਲ ਜੋ ਵੀ ਕਿਤੇ ਹੋਇਆ ਤੁਸੀਂ ਸਾਰਾ ਦੇਖਦੇ ਹੋ। ਇਮੀਗ੍ਰੇਸ਼ਨ ਵਾਲਾ ਮੁੱਦਾ, ਕਰੋੜਾਂ ਰੁਪਇਆ ਲੋਕਾਂ ਦਾ ਵਾਪਸ ਕਰਵਾਤਾ। ਪ੍ਰਮਾਤਮਾ ਦੀ ਸਹੁੰ ਖਾ ਕੇ ਕਹਿਣਾ ਮੈਂ ਤੁਹਾਡੀ ਸੰਗਤ 'ਚ ਹਾਜ਼ਰ ਨਾਜ਼ਰ, ਜੇ ਮੈਂ ਕਿਸੇ 1 ਰੁਪਏ ਦਾ ਵੀ ਮੈਂ ਰਵਾਦਾਰ ਹੋਵਾਂ। ਸੁਣ ਲੈ ਮੇਰੀ ਗੱਲ ਵੀਰੇ, ਕੱਟੀ ਨਾ ਕਰ ਉੱਥੇ ਹਨਾ। ਤੇ ਉਵੇਂ ਜਿਕਰੂ ਮੈਂ ਜੋ ਕੰਮ ਉੱਥੇ ਸਰਕਾਰਾਂ ਤੋਂ ਨਾ ਦਬਿਆ ਝੁਕਿਆ ਹੁੰਦਾ, ਲੋਕਾਂ ਦੇ ਕੰਮ ਹੀ ਨਹੀਂ ਸੀ ਹੁੰਦੇ। ਅਗਲੀ ਗੱਲ ਸੁਣ ਲੈ, ਅਗਲੀ ਗੱਲ ਕੀ ਹੋਈ, ਹੁਣ ਮੈਨੂੰ ਬਾਰ-ਬਾਰ ਨਾ ਸਰਕਾਰ ਨੇ ਗੱਲ ਕਿਹਾ ਵੀ ਸਾਡਾ ਜਿਹੜਾ ਤੂੰ ਮੀਡੀਆ ਦੇ ਵਿੱਚ ਬੋਲਦਾ ਤੈਨੂੰ ਨੌਜਵਾਨ ਸੁਣਦੇ ਨੇ, ਤੂੰ ਸਾਡੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਖਿਲਾਫ ਤੂੰ ਨਾ ਬੋਲ। ਮੈਂ ਕਿਹਾ ਮੈਂ ਤਾਂ ਐਵੇਂ ਜਿੱਕਰੂ ਹੀ ਬੋਲੂ, ਠੀਕ ਆ ਨਾ। ਇਹਨਾਂ ਨੇ ਏਜੰਟਾਂ ਨੂੰ ਮੂਹਰਾ ਬਣਾ ਕੇ ਹੁਣ ਪਰਚੇ ਪਵਾਤੇ, ਕਿੰਨੀ ਮਰਜ਼ੀ ਜਿਹੜੀ ਤਸ਼ੱਦਦ ਹੋ ਗਈ, ਠੀਕ ਆ। ਆਹ ਤੁਹਾਡੇ ਸਾਹਮਣੇ ਖੜਾ, ਚਾਹੇ ਮੇਰਾ ਪਹਿਲਾਂ ਤੇ ਹੁਣ ਨਾਲੋਂ ਮੇਰਾ ਵਜਨ ਜੋਖ ਕੇ ਦੇਖ ਲਓ, ਪੂਰਾ 12 ਕਿਲੋ ਮੇਰਾ ਵਜਨ ਘੱਟ ਆ।
ਮੁੜ ਬਾਈ ਤੈਨੂੰ ਕਿੰਨੇ ਦਿਨ ਕੁੱਟਿਆ ਜੀ ਜੇਲ੍ਹ 'ਚ?
ਧਿਆਨ ਨਾਲ ਗੱਲ ਸੁਣੋ, ਜਿਹੜਾ ਤਸ਼ੱਦਦ ਹੋਇਆ ਸਾਰੀ ਸੰਗਤ ਦੇ ਸਾਹਮਣੇ ਆ ਹਨਾ। ਪਰ ਉੱਥੇ ਨਹੀਂ ਦਬੇ, ਉੱਥੇ ਨਹੀਂ ਝੁਕੇ। ਆ ਜਿਹੜਾ ਤੁਸੀਂ ਇੱਥੋਂ ਵਾਲੀ ਗੱਲ ਕਰਦੇ ਹੋ, ਇਹ ਪਤਾ ਕੀ ਗੱਲ ਆ, ਇਹ ਮੂਹਰੇ ਚੱਕੀ ਖੜੇ ਨੇ ਅਸਲਾ, ਧਿਆਨ ਨਾਲ ਗੱਲ ਸੁਣ।
ਚੱਕੀ ਖੜਿਆ ਬਾਈ, ਚੱਕੀ ਖੜਿਆ
ਜਿਵੇਂ ਆਪਾਂ ਨੂੰ ਆਪਾਂ ਕਹੀਏ ਆਪਾਂ ਤਾਂ ਇਹੋ ਜਿਹਾ ਸਲੂਕ ਆਪਣਾ ਨਾ ਪਾਕਿਸਤਾਨ ਵੀ ਨਹੀਂ ਕਰਦਾ, ਜਿਹੋ ਜਿਹਾ ਸਲੂਕ ਇਹ ਕਰਨ ਤੇ ਆਏ ਹੋਏ ਨੇ।
ਸਹੀ ਗੱਲ ਆ ਬਈ।
ਮੂਹਰੇ ਬੰਦੂਕਾਂ ਤਾਂ ਨਹੀਂ ਖੜੇ ਨੇ, 12 ਬੋਰ ਦੇ ਫਾਇਰ ਮਾਰ ਨਹੀਂ ਰਹੇ।
ਬਾਈ। ਮੂਰੇ ਆ ਮਾਰੇ ਨੇ, ਮੂਰੇ ਆ ਮਾਰੇ ਨੇ ਜਮਾ ਕੇ।
ਪਰ ਮੇਰੀ ਗੱਲ ਮੂਹਰੇ ਆ ਮਾਰੇ ਨੇ ਨਾ, ਇਹ ਜਾਣ ਕੇ ਸਾਡੇ ਨੌਜਵਾਨਾਂ ਨੂੰ ਰਹੇ ਨੇ ਭੜਕਾ। ਸੁਣ ਮੇਰੀ ਗੱਲ, ਇਸ ਦੇ ਵਿੱਚ ਪਤਾ ਕੀ ਹੈ, ਜੇ ਮੈਨੂੰ ਕੋਈ ਇਹਨਾਂ ਤੋਂ ਕੱਖ ਨਹੀਂ ਡਰਨ ਘਬਰਾ, ਮੌਤ ਕਿੱਡੀ ਕੀ ਵੱਡੀ ਗੱਲ ਆ, ਮੌਤ ਆਜੂ ਆ ਜਾਣ ਦੇ। ਪਰ ਜੋ ਪ੍ਰੈਸ਼ਰ ਇੱਥੇ ਬੈਠੇ ਅਸੀਂ ਬਣਾ ਰਹੇ ਹਾਂ, ਜੋ ਪ੍ਰੈਸ਼ਰ ਜੋ ਕੁਛ ਇਹ ਗੰਦ ਖਿਲਾਰ ਰਹੇ ਨੇਗੇ, ਪ੍ਰੈਸ਼ਰ ਇੰਨਾ ਬਣਿਆ ਪਿਆ ਕਿ ਜਿਹੜੀ ਗੱਲ ਪਹਿਲਾਂ ਅੰਦੋਲਨ ਸੀਗਾ, ਪਹਿਲਾਂ ਅੰਦੋਲਨ ਦੀ ਗੱਲ ਸੀ ਨਾ, ਕਿੰਨੇ ਮਹੀਨਿਆਂ ਦੇ ਵਿੱਚ ਉੱਥੇ ਯੂਐਨਏ 'ਚ ਪਹੁੰਚੀ, ਅੱਜ 6 ਦਿਨਾਂ ਦੇ ਵਿੱਚ ਇਹ ਗੱਲ ਪਹੁੰਚ ਗਈ। ਐਡਾ ਪ੍ਰੈਸ਼ਰ ਹੈ। ਅਸੀਂ ਮੀਟਿੰਗਾਂ ਕਰਨ ਲਈ ਪਹਿਲਾਂ ਇਹਨਾਂ ਨਾਲ ਦਿੱਲੀ ਜਾਂਦੇ ਸੀ, ਚੰਡੀਗੜ੍ਹ ਇਹ ਮੀਟਿੰਗਾਂ ਕਰਨ ਲਈ ਆ ਰਹੇ ਨੇ ਕਿ ਨਾ ਆ ਰਹੇ? ਆ ਰਹੇ। 50% ਸਾਡੀਆਂ ਮੰਗਾਂ ਮੰਨ ਗਏ, ਠੀਕ ਆ ਨਾ ਗੱਲ। ਪੰਜਾਬ ਜਿਹੜੀਆਂ 60 ਦੇ ਖਬਰਾਂ ਹੋ, ਜਿੰਨੀਆਂ ਵੀ ਸਾਡੀਆਂ ਮੰਗਾਂ ਇਹ ਸਾਰੀਆਂ ਮੰਨਣਗੇ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨਣਗੇ, ਧਿਆਨ ਨਾਲ ਗੱਲ ਸੁਣ ਲਓ ਮੇਰੀ ਸੋਚ ਕੀ ਆ। ਤੁਸੀਂ ਮੈਨੂੰ ਕਹਿੰਦੇ ਅੱਗੇ ਜਾਓ, ਅੱਗੇ ਕਿਸੇ ਵੀ ਮੇਰੇ ਭਰਾ ਦਾ ਨੁਕਸਾਨ ਹੋ ਗਿਆ, ਮੈਂ ਇਸ ਦੁਨੀਆ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਮੈਂ ਕਹਿਣਾ ਵੀ ਜੇ ਪਲੈਨਿੰਗ ਦੇ ਥਰੂ ਜੇ ਸਾਡੇ ਆਗੂ ਅੱਗੇ ਲੱਗਣਗੇ, ਆਗੂ ਜਾਂ ਆਗੂ ਕਹਿ ਦੇਣ ਵੀ ਤੁਸੀਂ ਆ ਗਿਣਵੇਂ ਚੁਣਵੇਂ ਨੌਜਵਾਨ ਅੱਗੇ ਲਾ ਕੇ ਜਾਓ, ਅਸੀਂ ਜਦੋਂ ਅਸੀਂ ਗੋਲੀਆਂ ਖਾਵਾਂਗੇ ਤੇ ਅਸੀਂ ਬਾਰਡਰ ਤੋੜਾਂਗੇ ਵੀ ਤੁਸੀਂ ਭੰਨਾਂਗੇ। ਜਿਸ ਹਿਸਾਬ ਨਾਲ ਇਹਨਾਂ ਨੇ ਲੇਰਾਂ ਖਿੱਚੀਆਂ ਹੋਈਆਂ ਨੇਗੀਆਂ ਹੁਣ, ਜਿਸ ਹਿਸਾਬ ਨਾਲ ਇਹਨਾਂ ਨੇ ਲੇਰਾਂ ਖਿੱਚੀਆਂ ਹੋਈਆਂ ਨਾ ਹੁਣ, ਪਹਿਲਾਂ ਸੀਗੇ ਬੈਰੀਗੇਡ, ਧਿਆਨ ਨਾਲ ਗੱਲ ਸੁਣ ਲਓ, ਆਪਾਂ ਚੱਕ ਕੇ ਪਰਾਂ ਮਾਰ ਦਿੰਦੇ ਸੀਗੇ। ਹੁਣ ਜਿਹੜਾ ਹਿਸਾਬ ਦਾ ਇਹਨਾਂ ਕੋਲ ਇਹ ਮੂਹਰੇ ਪਲੈਨਿੰਗ ਤਿਆਰ ਖੜੇ ਨੇ, ਆਪਣੇ ਕੋਲ ਇਹੋ ਜਿਹੇ ਸੰਦ ਨਹੀਂ ਹੈਗੇ ਜੇ, ਆਪਣੇ ਕੋਲ ਉਹ ਚੀਜ਼ਾਂ ਨਹੀਂ ਹੈਗੀਆਂ।
ਨਾ ਜੇਸੀਬੀ ਨਾ ਹੈਡ ਉਹ ਆ ਬਈ ਆਪਣੇ ਕੋਲੇ।
ਸੁਣ ਮੇਰੀ ਗੱਲ, ਇਹਨਾਂ ਕੋਲੇ ਜੇਸੀਬੀ ਆਪਾਂ ਅੱਗੇ ਲੈ ਕੇ ਜਾਂਦੇ ਆ, ਇਹਨਾਂ ਨੇ ਕੀ ਕਰਨਾ ਮੂਹਰੋਂ ਤੈਨੂੰ ਪਤਾ ਕਿ ਆ ਜਿਹੜੀ ਗੈਸ ਛੱਡਣੀ ਬਾਹਲਾ ਕੁਛ ਲਈ ਬੈਠੇ ਨੇ, ਇਹ ਤਾਂ ਹਜੇ ਆਪਾਂ ਨੂੰ ਟ੍ਰੇਲਰ ਹੀ ਦਿਖਾ ਰਹੇ ਨੇਗੇ।
ਹਾਂ ਬਈ, ਹਾਂ ਬਈ,
ਪਰ ਇਸ ਕਰਕੇ ਜੇਕਰ ਇਹ ਆਪਣੀਆਂ ਫਰਜ਼ ਕਰੋ, ਆਪਾਂ ਨੂੰ ਦਿੱਲੀ ਦਾ ਜੋ ਵੀ ਪਲੈਨਿੰਗ ਆ, ਆਪਾਂ ਨੂੰ ਜਿੱਥੇ ਵੀ ਆਪਣੇ ਸਟੇਜਾਂ ਚੱਲਦੀਆਂ ਨੇਗੀਆਂ, ਅੱਗੇ ਚੋਣਾਂ ਆ ਰਹੀਆਂ ਨੇ ਨਾ, ਵੀ ਇਹ ਚੋਣ ਜਾਬਤਾ ਲਾਉਣਗੇ। ਤੁਹਾਡੀ ਜ਼ਿਆਦਾਤਰ ਲੋਕਾਂ ਦੀ ਇਹ ਸੋਚ ਆ ਵੀ ਚੋਣ ਜਾਬਤਾ ਲੱਗ ਜੂਗਾ ਵੀ ਫੇਰ ਇਹਨਾਂ ਦੀਆਂ ਮੰਗਾਂ ਕੌਣ ਮੰਨੂ।
ਹਾਂ ਬਈ, ਆਹੀ ਆ ਗੱਲ ਦਿਮਾਗ ਚ ਆ ਬਾਈ।
ਜਵਾਬ ਲਾ ਇਸ ਗੱਲ ਦਾ, ਜਵਾਬ ਲੈ, ਜਵਾਬ ਲੈ ਇਸ ਗੱਲ ਦਾ, ਜਵਾਬ ਲੈ ਇਸ ਗੱਲ ਦਾ, ਜਵਾਬ ਦਿੰਦਾ। ਇਹਨਾਂ ਦੀ ਆਗੂਆਂ ਦੀ ਪਲੈਨਿੰਗ ਪਤਾ ਕੀ ਹੈ, ਜਿੱਥੇ ਤੱਕ ਮੈਂ ਇਹਨਾਂ ਦੀ ਗੱਲ ਸੁਣੀ ਹੈ, ਇਹ ਕਹਿੰਦੇ ਫਰਜ਼ ਕਰ ਆਪਣੀਆਂ ਮੰਗਾਂ ਨਹੀਂ ਮੰਨਦੇ, ਚੋਣ ਜਾਬਤਾ ਲੱਗ ਗਿਆ, ਅਸੀਂ ਧਰਨਾ ਨਹੀਂ ਚੱਕਾਂਗੇ।
ਠੀਕ ਹੈ,
ਪੂਰੇ ਚੋਣ ਪ੍ਰਚਾਰ ਦੇ ਵਿੱਚ ਜਿਹੜਾ ਧਰਨਾ ਹੋਊਗਾ, ਇਹ
ਠੀਕ ਹੈ ਜੀ।
ਪੂਰੇ ਚੋਣ ਪ੍ਰਚਾਰ ਦੇ ਵਿੱਚ ਇਹ ਧਰਨਾ ਚੱਲੂ।
ਓਕੇ। ਇਹ ਧਰਨੇ ਦੀ ਗੱਲ ਚੱਲੂਗੀ। ਇਹਨਾਂ ਦੀ ਪਲੈਨਿੰਗ ਇਹ ਹੈ, ਤੁਹਾਨੂੰ ਅੱਜ ਤੱਕ ਦੱਸੀ ਨਹੀਂ, ਬਹੁਤ ਤੁਹਾਨੂੰ ਮੈਂ ਦੱਸਤੀ, ਪਰ ਤੁਸੀਂ ਜਜ਼ਬਾਤੀ ਹੋਏ ਫਿਰਦੇ ਹੋ ਵੀ ਪੂਰਾ ਜਿਹੜਾ ਚੋਣ ਪ੍ਰਚਾਰ ਆ ਉਹਦੇ ਵਿੱਚ ਸਾਡੀ ਗੱਲ ਚੱਲੂਗੀ। ਆਹ ਸਾਡੀਆਂ ਮੰਗਾਂ ਨੇ ਵੀ ਜਿਹੜਾ ਵੀ ਇਹ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਪਾਊਗਾ, ਸਰਕਾਰਾਂ ਤੁਹਾਨੂੰ ਪਤਾ ਆਉਣੀਆਂ ਨੇ, ਸਰਕਾਰਾਂ ਤਾਂ ਬਣਨਗੀਆਂ। ਜਦੋਂ ਆਪਣਾ ਜਿਹੜਾ 84 ਦਾ ਟਾਈਮ ਹੋਇਆ, ਸਰਕਾਰ ਤਾਂ ਉਦੋਂ ਹੀ ਬਣੀ ਹੈ, ਸਰਕਾਰਾਂ ਤਾਂ ਬਣਨਗੀਆਂ ਹੀ ਬਣਨਗੀਆਂ। ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਹਰ ਇੱਕ ਪਾਰਟੀ ਪਾਊ। ਜੇ ਸਾਡੀਆਂ ਮੰਗਾਂ ਨਹੀਂ ਮੰਨਣਗੇ, ਚੋਣ ਮੈਨੀਫੈਸਟੋ ਦੇ ਵਿੱਚ ਮੰਗਾਂ ਪਾਉਣਗੇ, ਇਹ ਪਾਉਣ ਤੋਂ ਬਾਅਦ ਇਹ ਜੇ ਇਹਨਾਂ ਨੇ ਕਿਸੇ ਨੇ ਉਦੋਂ ਬਾਅਦ ਨਹੀਂ ਲਾਗੂ ਕਰਦੇ ਤਾਂ ਇਹਨਾਂ ਦਾ ਫੇਰ ਉਵੇਂ ਜਗਰੂ ਜਲੂਸ ਕੱਢਾਂਗੇ। ਅਗਲੀ ਗੱਲ, ਇਹਨਾਂ ਨੂੰ ਪਹਿਲਾਂ ਹੀ ਸਾਰਾ ਕੁਝ ਹੱਲ ਕਰਨਾ ਪਊ। ਇਹ ਆਪਣਾ ਚੋਣਾਂ ਤੋਂ ਪਹਿਲਾਂ ਦਾ ਧਰਨਾ, ਇਹ ਕੁਛ ਨਾ ਕੁਛ ਮਸਲਾ ਹੱਲ ਕੱਢ ਕੇ ਛੱਡਣਗੇ ਚੋਣ ਜਾਬਤੇ ਤੋਂ ਪਹਿਲਾਂ, ਕਿਉਂਕਿ ਇਹਨਾਂ ਨੂੰ ਵੀ ਖਤਰਾ ਹੈ।
ਜਿੱਤੂਏ ਉਹ ਜਿਹੜਾ
ਇਹਨਾਂ ਨੂੰ ਸੁਣ ਮੇਰੀ ਗੱਲ, ਤੇਰੀ ਗੱਲ ਦਾ ਜਵਾਬ ਦਿਮਾਗ ਨਾਲ ਸੋਚੋ, ਮਾੜਾ ਜਿਹਾ ਮਾੜਾ ਜਿਹਾ ਦਿਮਾਗ ਨਾਲ ਸੋਚੋ।
ਨਾ ਨਾ ਉਹਦਾ ਵੀਰੇ।
ਇਹਨਾਂ ਨੂੰ ਆਪਣੀਆਂ ਮੰਗਾਂ ਮੰਨਣੇ ਪੈਣੇ। ਇਹਨਾਂ ਨੂੰ ਹੀ ਪਤਾ ਵੀ ਇਹ ਸਾਡਾ ਜਾ ਕੇ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਜਾਗਰੂਕ ਕਰਨਗੇ। ਪਿਛਲੀ ਵਾਰ ਆਪਾਂ ਕਿਹੜਾ ਗਏ ਨਹੀਂ, ਹੁਣ ਕਿਹੜਾ ਕਿਸਾਨ ਉੱਠੇ ਨਹੀਂ। ਇਹਨਾਂ ਨੂੰ ਪਤਾ ਵੀ ਇਹ ਜਾ ਕੇ ਇਹਨਾਂ ਨੇ ਅੰਦੋਲਨ ਪੂਰੇ ਭਾਰਤ ਦੇ ਵਿੱਚ ਸਾਡਾ ਕਰਨਾ ਚੋਣਾਂ ਦੇ ਵਿੱਚ। ਇਹਨਾਂ ਨੇ ਇਹ ਗੈਰ ਰਾਜਨੀਤਿਕ ਨੇ, ਇਹਨਾਂ ਸਾਡੇ ਵਿਰੋਧ ਕਰਨਾ। ਇਦੋਂ ਪਹਿਲਾਂ ਜਿਹੜੀਆਂ ਮੰਗਾਂ ਇੰਨੀਆਂ ਤੇ ਮੰਗਾਂ ਤੇ ਆ ਗਏ ਨਾ, ਇਹ ਜੇ ਚੋਣਾਂ ਨਾ ਹੁੰਦੀਆਂ ਇੰਨੀਆਂ ਮੰਗਾਂ ਤੇ ਵੀ ਨਹੀਂ ਸੀ ਅਜੇ ਆਉਂਦੇ। ਜੇ ਚੋਣਾਂ ਨਾ ਹੁੰਦੀਆਂ ਇੰਨੀਆਂ ਮੰਗਾਂ ਤੇ ਵੀ ਨਹੀਂ। ਮੈਂ ਸੁਣ ਰਿਹਾ, ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ ਲਓ ਪਹਿਲੇ। ਇੰਨੀਆਂ ਮੰਗਾਂ ਤੇ ਵੀ ਨਹੀਂ ਸੀ ਇਹ ਆਉਂਦੇ। ਇਹ ਮੰਗਾਂ ਆਪਣੀਆਂ ਸਾਰੀਆਂ ਵਾਂਗੂ ਮੰਨਣਗੇ। ਜੇਕਰ ਜਿਹੜੀਆਂ ਹੁਣ ਫਰਜ਼ ਕਰੋ ਆਪਣਾ ਚੀਨ ਦੇ ਨਾਲ ਯੁੱਧ ਹੋਇਆ, ਚੀਨ ਦੇ ਨਾਲ ਆਪਣਾ ਯੁੱਧ ਹੋ ਰਿਹਾ ਸੀ ਨਾ, ਪ੍ਰਧਾਨ ਮੰਤਰੀ ਨੇ ਜਾ ਕੇ ਉੱਥੇ ਗੱਲ ਕਰੀ ਨਹੀਂ? ਪ੍ਰਧਾਨ ਮੰਤਰੀ ਨੇ ਉੱਥੇ ਜਾ ਕੇ ਗੱਲ ਕੀਤੀ ਕਿ ਨਾ, ਕਿ ਟੇਬਲ ਟਾਕ ਤੇ ਗੱਲ ਕੀਤੀ ਕਿ ਨਾ?
ਹਾਂਜੀ ਹਾਂ ਬਾਈ,
ਜੇ ਆਪਾਂ ਟੇਬਲ ਤੇ ਗੱਲ ਨਹੀਂ ਕਰਾਂਗੇ ਤਾਂ ਇਹ ਮਸਲਿਆਂ ਦਾ ਹੱਲ ਤਾਂ ਜਿੱਥੇ ਮਰਜ਼ੀ ਜਿਹੜੀਆਂ ਵੀ, ਚਾਹੇ ਕਾਰਗਿਲ ਦੀ ਜੰਗ ਹੈ, ਹੋਣਾ ਤਾਂ ਮਸਲਾ ਬੈਠ ਕੇ ਹੀ ਹੱਲ ਆ ਨਾ।
ਹਾਂ ਟੇਬਲ ਟਾਕ।
ਇਸ ਕਰਕੇ ਟੇਬਲ ਟਾਕ ਹੀ ਆ। ਤੇ ਅਗਲੀ ਗੱਲ, ਇਹ ਟੇਬਲ ਟਾਕ ਚੱਲ ਵੀ ਰਹੀ ਆ ਆਪਣੀ, ਤੇ ਇਧਰੋਂ ਆਪਣਾ ਪ੍ਰੈਸ਼ਰ ਫੁੱਲ ਬਣਿਆ ਵੀ ਹੋਇਆ।
ਠੀਕ ਹੈ ਬਾਈ।
ਇਸ ਕਰਕੇ ਮੇਰਾ ਵੀਰ ਬਣ ਕੇ ਆਪਾਂ ਦੇਖ ਲਈਏ ਹਨਾ ਵੀ ਜੇ ਤੁਸੀਂ ਕੁਛ ਨਾ ਕੁਛ ਅੱਜ ਮਸਲਾ ਹੱਲ ਨਿਕਲੂ, ਇਧਰੋਂ ਪ੍ਰੈਸ਼ਰ ਆਪਣਾ ਉਵੇਂ ਨੂੰ ਫੁੱਲ ਬਣਿਆ ਹੋਇਆ। ਜਿਹੜੀ ਦੂਜੀ ਗੱਲ ਨੌਜਵਾਨਾਂ ਦੀ ਗੱਲ ਇਹ ਆ ਕਿ ਇਹ ਆਪਾਂ ਨੂੰ ਕਹਿਤਾ ਵੀ 21 ਤਰੀਕ ਨੂੰ ਬਾਰਡਰ ਤੋੜਾਂਗੇ। ਸੁਣ ਮੇਰੀ ਗੱਲ, ਇਹਦਾ ਤੁਹਾਨੂੰ ਇਸ ਚੀਜ਼ ਦਾ ਜਵਾਬ ਦਿੰਦਾ, ਇਹਨਾਂ ਤੋਂ ਮੈਂ ਜਵਾਬ ਲਿੱਤਾ।
ਸਹੀ ਹੈ ਬਈ, ਹਾਂ
ਜੇਕਰ ਇਹ ਗੱਲ ਮੀਡੀਆ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਇਹ ਨਹੀਂ ਗੱਲ ਕਹਿੰਦੇ ਤਾਂ ਪ੍ਰੈਸ਼ਰ ਜਿਹੜਾ ਇਧਰੋਂ ਬਣਿਆ ਹੋਇਆ, ਤਾਂ ਇਹ ਮੀਟਿੰਗ ਕਰਨ ਨੂੰ ਤਿਆਰ ਨਹੀਂ ਹੈਗੇ, ਤਾਂ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਇਸ ਕਰਕੇ ਵੀਰ ਮੇਰਿਓ, ਇੱਧਰ ਨੌਜਵਾਨ ਆਪਣਾ ਜਿੰਨੇ ਵੀ ਆਣਗੇ, ਮੈਂ ਸਾਰਿਆਂ ਨੂੰ, ਤੁਸੀਂ ਕਹਿੰਦੇ ਹੋ ਤੁਹਾਡੇ ਭਰਾ ਤੇ ਤੁਸੀਂ ਇੰਨਾ ਕੁ ਯਕੀਨ ਰੱਖਿਓ, ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਤੁਸੀਂ ਮੈਨੂੰ ਕਿਤੇ ਵੀ ਤੁਸੀਂ ਮੈਨੂੰ ਇਹ ਦਿਖਾ ਦਿਓ ਵੀ ਸਾਡੇ ਹੱਕਾਂ ਲਈ ਖਾ ਗਿਆ, ਸਾਡਾ ਪੈਸਾ ਖਾ ਗਿਆ, ਸਾਡਾ ਇਹ ਖਾ ਗਿਆ।
ਨਾ ਬਾਈ, ਸਭ ਕੁਝ ਮੰਨਦੇ, ਆਈਡਲ ਮੰਨਦੇ ਸੀ।
ਮੇਰੀ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੇ ਵੀਰ ਮੇਰੇ, ਮੇਰੀ ਗੱਲ, ਮੈਂ ਮੇਰੀ ਗੱਲ ਹੁਣ ਜਿਹੜੇ ਰਾਜਨੀਤਿਕ ਬੰਦੇ ਲੋਕ ਨੇ, ਜਿਹੜੇ ਐਮਐਲਏ ਬਣੇ ਹੋਏ ਨੇ, ਜਿਹੜੇ ਲੀਡਰ ਬਣੇ ਹੋਏ ਨੇ, ਸਾਰੇ ਇਸ ਟਾਈਮ ਆਪਣਾ ਘਰ ਭਰ ਨਹੀਂ ਰਹੇ, ਸਾਰੇ ਪੈਸਾ ਕਮਾ ਨਹੀਂ ਰਹੇ।
ਬਾਈ ਤਾਂ ਹੀ ਤੇਰੇ ਪਿੱਛੇ ਫਿਰਦੇ ਜਾਨ ਵਗ ਜੇ ਬਾਈ, ਕੋਈ ਪਰਵਾਹ ਨਹੀਂ ਵੀਰੇ, ਕੱਲੇ ਗੱਲਾਂ ਵਾਲੇ ਨਹੀਂ ਬਾਈ। ਹਾਂ
ਤੁਸੀਂ ਮੈਨੂੰ, ਮੈਂ ਮੇਰੀ ਉਹਦੀ ਕਲਾ, ਮੇਰੀ ਗੱਲ ਸੁਣ, ਮੈਂ ਉਹਦੀ ਕਲਾਕਾਰੀ ਤੋਂ, ਮੈਂ ਉਹਦੀ ਮਿਹਨਤ ਕਰਕੇ ਪੈਸਾ ਕਮਾ ਸਕਦਾ, ਠੀਕ ਹੈ ਨਾ ਗੱਲ?
ਇੱਕ ਬਈ ਗੱਲ ਹੋਰ ਵੀ ਭਾਨੇ, ਛੋਟਾ ਜਿਹਾ ਸਵਾਲ ਆ। ਹਾਂ ਬਈ, ਸਹੀ ਗੱਲ ਆ।
ਤੁਹਾਨੂੰ ਪਤਾ ਨਾ ਮੇਰੇ YouTube ਮੈਂ ਕਦੋਂ ਚਲਾਉਣਾ, ਮੈਂ ਉਹ ਤੋਂ ਪੈਸਾ ਕਮਾ ਸਕਦਾ।
ਹਾਂ ਹਾਂ ਬਈ।
ਪਰਮਾਤਮਾ ਦੀ ਸਹੁੰ ਖਾ ਕੇ ਕਹਿਣਾ ਮੈਂ, ਅੱਜ ਮੈਂ ਸੰਗਤ ਦੇ ਵਿੱਚ ਹਾਜ਼ਰ ਨਾਜ਼ਰ ਰੱਖ ਕੇ ਇਹ ਗੱਲ ਕਹਿਣਾ, ਗੁਰੂ ਮਹਾਰਾਜ ਦੀ ਸਹੁੰ, ਮੈਂ ਕਿਸੇ ਲੋਕਾਂ ਦਾ ਹੱਕ ਜਾਂ ਲੋਕਾਂ ਦਾ ਪੈਸਾ ਜਿੱਦਣ ਮੈਨੂੰ ਖਾਂਦਾ ਮੈਨੂੰ ਤੂੰ ਥਿਆ ਗਿਆ ਨਾ, ਸਭ ਤੋਂ ਵੱਡੀ ਪੈਸੇ ਦੀ ਲੜਾਈ ਹੈ, ਤੁਸੀਂ ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ।
ਬਾਈ ਇਹ ਯਕੀਨ ਆ ਯਾਰ ਤੇਰੇ ਤੇ ਸਾਨੂੰ।
ਸੁਣ ਮੇਰੀ ਗੱਲ, ਤੁਸੀਂ ਮੇਰੀ
ਬਾਈ ਤੇਰੇ ਤੇ ਯਕੀਨ ਆ ਯਾਰ ਸਾਡੇ
ਹਾਂ
ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਮੈਂ ਇੱਕ ਮਿੰਟ।
ਨਾਲ ਬਾਈ ਯਾਰ, ਸਾਡੇ 1 ਰੁਪਿਆ ਵੀ ਕਿਸੇ ਤੋਂ ਇਹਨੇ ਬਾਈ ਨੇ।
ਸਭ ਤੋਂ ਵੱਡੀ ਮਾਇਆ ਦਾ ਰੌਲਾ ਹੈ। ਦੇਖ, ਬਾਣੀ ਵਾਰ-ਵਾਰ ਕਹਿੰਦੀ ਆ ਮਾਇਆ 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 ਮਾਇਆ।
ਨਾ
ਸਭ ਤੋਂ ਵੱਡਾ ਮਾਇਆ ਦੀ ਰੌਲਾ ਨਾ।
ਇਸ ਕਰਕੇ ਮਾਇਆ ਜਿੱਦਣ ਤੁਸੀਂ ਮੈਂ ਉਹਦਾ ਮਿਹਨਤ ਦਾ ਪੈਸਾ ਦਾ ਮੇਰਾ ਜ਼ਰੂਰ ਹੋਊਗਾ। ਤੁਹਾਨੂੰ ਇਹ ਚੀਜ਼ ਦਾ ਪਤਾ, ਮੇਰੇ ਕੋਲੇ 7 ਕਿੱਲੇ ਜ਼ਮੀਨ ਸੀਗੀ, ਮੈਂ ਟਿੱਬਿਆਂ ਵਾਲੀ, ਮੈਂ ਉਹਦੀ ਗਰੀਬੀ ਚੱਕੀ ਆ।
ਹਾਂ ਬਈ, ਉਹਦਾ ਪਤਾ ਸਾਨੂੰ।
ਪਰ ਕੋਈ ਬੰਦਾ, ਮੈਂ ਇੱਕ ਗੱਲ ਕਹਿਣਾ ਚਾਹਣਾ, ਜਿੱਦਣ ਕਿਦਾ ਮੈਂ ਹੱਕ ਖਾ ਗਿਆ, ਮੇਰਾ ਚੌਂਕ 'ਚ ਖੜਾ ਕੇ ਮੂੰਹ ਕਾਲਾ ਕਰ ਦਿਓ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੁਣ, ਇਸ ਕਰਕੇ ਆਪਦੇ ਭਰਾ ਤੇ ਤੁਸੀਂ ਯਕੀਨ ਕਰਦੇ ਹੋ ਹਨਾ।
ਉਹਦਾ ਠੀਕ ਆ ਬਈ ਇੱਕ।
ਮੈਂ ਇੱਕ ਗੱਲ ਸੁਣਾ, ਮੈਂ ਜੇਲ੍ਹ ਦੇ ਵਿੱਚ ਗਿਆ, ਮੈਂ 10 ਬੰਦਿਆਂ ਨੂੰ ਗੋਲੀ ਛੁਡਾ ਕੇ ਆਇਆ, 10 ਬੰਦਿਆਂ ਨੂੰ ਨਸ਼ੇ ਵਾਲੀ ਗੋਲੀ ਛੁਡਾ ਕੇ ਆਇਆ, 10 ਬੰਦਿਆਂ ਨੂੰ ਨਸ਼ਾ।
ਹਾਂ ਬਈ। ਅੱਛਾ।
ਮੈਂ ਇੱਕ ਗੱਲ ਕਹਿ ਕੇ ਆਇਆ, ਮੈਂ ਕਿਹਾ ਯਾਰ ਤੁਸੀਂ ਆਪਾਂ ਨਸ਼ੇ ਖਾ ਖਾ, ਜੀਭ ਵਾਲੀ ਗੋਲੀ ਖਾ ਖਾ ਆਪਾਂ ਬਰਬਾਦ ਹੋਈ ਜਾਂਦੇ ਆ। ਆਹ ਜਿਹੜਾ ਸਾਡੇ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਆ, ਇਹ ਪਤਾ ਇਹਦੀ ਅਹਿਮੀਅਤ ਕੀ ਆ? ਉਹਨਾਂ ਨੂੰ ਮੈਂ ਦੱਸ ਕੇ ਆਇਆ। ਇਹ ਸਾਡੇ ਗੁਰੂ ਸਾਹਿਬਾਨਾਂ ਨੇ ਸਰਬੰਸ ਵਾਰਤਾ। ਇੱਕ ਮਿੰਟ, ਸਰਬੰਸ ਸਾਰਾ ਵਾਰਤਾ ਨਾ, ਅਸੀਂ ਬਾਣੀ ਦੇ ਨਾਲੋਂ ਟੁੱਟ ਗਏ ਬਾਈ, ਅਸੀਂ ਬਾਣੀ ਤੋਂ ਮੁਨਕਰ ਹੋ ਗਏ। ਜਦੋਂ ਅਸੀਂ ਆਪਦੇ ਮੂਲ ਸਿਧਾਂਤ ਨਾਲ ਜੁੜਾਂਗੇ, ਮੇਰਾ ਫਰਜ਼ ਆ ਕਿ ਮੈਂ ਆਪਣੇ ਗੁਰੂ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਾਂ ਵੀ ਬਾਣੀ ਦੇ ਨਾਲ ਜੁੜਾਂ, ਗੁਰੂ ਘਰਾਂ ਨਾਲ ਜੁੜਾਂ, ਨਸ਼ੇ ਤੋਂ ਤੋੜ ਕੇ ਜੁੜਾਂ। ਜੇ ਮੈਨੂੰ ਨੌਜਵਾਨ ਸੁਣਦੇ ਨੇਗੇ, ਮੇਰੀ ਜ਼ਿੰਦਗੀ ਦੇ ਵਿੱਚ ਬਦਲਾਅ ਜੇ ਆਇਆ ਤਾਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਕਰਕੇ ਆਇਆ। ਸੁਣ ਲੈ ਮੇਰੀ ਗੱਲ, ਜੇ ਮੈਂ ਚਾਹਣਾ ਨਾ ਵੀ ਮੈਂ ਅੱਜ ਤੁਹਾਡੇ ਲੋਕਾਂ 'ਚ ਇੱਕ ਸਹੁੰ ਖਾਏ ਕਹਿਣਾ ਵੀ ਮੈਂ ਕਿਤਾ ਕੋਈ ਹਰਾਵਾਦਾਰ ਦਿਖਾ ਦਿਓ ਪੈਸਾ ਖਾਦੇ ਦਾ ਹਨਾ, ਉਹ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ।
ਵੀਰੇ, ਤੇਰੇ ਤੇ ਕਿਰਪਾ ਕਰੀ ਆ ਵਾਹਿਗੁਰੂ ਨੇ, ਤਾਂ ਤੈਨੂੰ ਸੁਣਦੇ ਨੇ ਬਾਈ ਲੋਕ।
ਇੱਕ ਗੱਲ ਸੁਣ, ਮੈਂ ਦੁਖੀ, ਤੈਨੂੰ ਮੈਂ ਆਪਣੀ ਗੱਲ ਦੱਸਦਾ। ਜਦੋਂ ਨਾ ਮੈਨੂੰ ਇੱਕ ਅਫਸਰ ਆ ਕੇ ਕੀ ਬੋਲਦਾ, ਜਦੋਂ ਮੈਨੂੰ ਲੁਧਿਆਣੇ ਰੱਖਿਆ ਗਿਆ, ਇਹ ਗੁਰੂ ਦੀ ਤੁਹਾਨੂੰ ਵਡਿਆਈ ਦੱਸਦਾ, ਗੁਰੂ ਦੀ ਵਡਿਆਈ ਕੀ ਆ, ਗੁਰੂ ਦੀ ਵਡਿਆਈ ਕੀ ਆ, ਧਿਆਨ ਨਾਲ ਸੁਣ ਲਓ ਜੇ ਤੁਸੀਂ ਮੈਨੂੰ ਆਪਦਾ ਭਰਾ ਮੰਨਦੇ ਹੋ। ਮੈਨੂੰ ਇੱਕ ਅਫਸਰ ਆ ਕੇ ਬੋਲਦਾ, ਕਹਿੰਦਾ ਤੂੰ ਬੜੀਆਂ ਗੱਲਾਂ ਕਰਦਾ ਹੋਵੇਗਾ, ਤੇਰਾ ਘਰੇ ਬੜਾ ਇਕੱਠ ਹੁੰਦਾ, ਤੇਰੇ ਤੇ ਲੋਕਾਂ ਦਾ ਬੜਾ ਇਕੱਠ ਹੁੰਦਾ, ਕਹਿੰਦਾ ਤੇਰੇ ਪਿੱਛੇ ਲੋਕ ਆਏ ਨਹੀਂ ਹੈਗੇ, ਸੁਣਨ ਵਾਲੀ ਗੱਲ ਆ। ਕਹਿੰਦਾ ਹੁਣ ਕਹਿੰਦਾ ਤੇਰੇ ਜੇ ਥੋੜੇ, ਕਹਿੰਦਾ 50 ਕੁ ਜਣੇ ਨੇ, ਕਹਿੰਦਾ ਬਾਹਰ ਜਿਹੜੇ ਖੜੇ ਤੇਰੇ ਪਿੱਛੇ ਨਾਅਰੇ ਮਾਰੀ ਜਾਂਦੇ ਨੇ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਗੁਰੂ ਰਾਮਦਾਸ ਅੱਗੇ ਅਰਦਾਸ ਕਰੀ, ਮਹਾਰਾਜ ਮੈਂ ਕਿਹਾ ਮੇਰੇ ਭਰਾਵਾਂ ਤੇ ਸੁਨੇਹਾ ਲਾ, ਕਲਾ ਤਾਂ ਗੁਰੂ ਦੀ ਵਰਤੀ ਨਾ, ਮੇਰੇ ਭਰਾ ਤੁਸੀਂ ਆ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾਏ ਖੜੇ, ਕਲਾ ਤਾਂ ਉਸ ਗੁਰੂ ਨੇ ਵਰਤਾਈ ਨਾ, ਇੰਨੀ ਸ਼ਕਤੀ ਹੈ ਗੁਰੂ ਦੇ ਵਿੱਚ।
ਹਾਂਜੀ ਬਈ। ਹਾਂ ਬਈ।
ਗੁਰੂ ਨੇ ਤੁਹਾਡੇ ਤੱਕ ਸੁਨੇਹਾ ਲਾਇਆ। ਮੇਰੇ ਕੋਲੇ ਕਿਹੜਾ ਉੱਥੇ ਫੋਨ ਸੀਗਾ, ਮੈਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਾ ਕੇ ਕਹਿੰਦਾ ਵੀ ਆ ਕੇ ਮੇਰੇ ਹੱਕ 'ਚ ਖੜੋ, ਵੀ ਮੈਨੂੰ ਅਫਸਰ ਆਹ ਕਹਿ ਰਹੇ ਨੇ, ਸੁਨੇਹਾ ਤਾਂ ਗੁਰੂ ਨੇ ਲਾਇਆ ਨਾ।
ਇੱਕ ਬਈ ਛੋਟਾ ਸਵਾਲ ਸੀ। ਚੱਲ ਬਈ, ਹੋਰ ਤਾਂ ਐਮਐਲਏ ਐਮਪੀ ਨਾ ਸਾਰੇ ਆਈਦੇ ਨੇ ਆਮ ਆਦਮੀ ਦੇ, ਆਪਣਾ ਸਿਮਰਜੀਤ ਮਾਨ ਦਾ ਵੀ ਆਪਣਾ ਐਮਪੀ ਸੀਗਾ ਬਈ, ਉਹ ਆ ਕੇ ਬਿਆਨ ਕਿਉਂ ਨਹੀਂ ਦੇ ਰਹੇ?
ਹਾਂ ਹਾਂਜੀ, ਹੁਣ ਮੈਂ ਤੈਨੂੰ ਗੱਲ ਦੱਸਾਂ,
ਵੀਰੇ, ਉਹਨਾਂ ਕਰਕੇ 40 41 ਸਾਲ ਤੋਂ ਇੱਕ ਸਟੈਂਡ ਤੇ ਨੇ ਉਹ ਬੰਦੇ, ਉਹਨਾਂ ਕਰਕੇ ਆਪਣਾ ਪੰਥ
ਹੁਣ ਮੇਰੀ ਗੱਲ ਸੁਣ,
ਤਾਂ ਹੀ ਕਹਿਣਾ ਬਈ।
ਬਚਿਆ ਹੋਇਆ। ਹਾਂ
ਸੁਣ ਮੇਰੀ ਗੱਲ,
ਉਹ ਫਿਰ ਉਰੇ ਰੌਲਾ ਪੈ ਜਾਂਦਾ।
ਹਾਂ,
ਉਹੀ ਗੱਲ ਹੋ ਜਾਂਦੀ ਹੈ ਹਨਾ। ਆਪਾਂ ਆਪਣੇ ਇੱਕ ਅੱਧੇ ਦਾ ਜਿਹੜਾ ਕੋਈ ਕੰਮ ਗੱਲ ਕਰਦਾ ਆਪਣੇ ਵੀ ਪੰਥ ਦੀ ਆਪਾਂ ਵਿਰੋਧ ਨਾ ਕਰੀਏ। ਆਹ ਵੀਡੀਓ ਸਾਰਾ ਕੁਝ ਚੱਲੀ ਜਾਂਦਾ, ਜਾਂ ਇਹ ਮੇਰੇ ਨੂੰ ਤੂੰ ਸਵਾਲ ਕਿਸੇ ਵੀ ਸਵਾਲ ਦਾ ਜਵਾਬ ਲੈਣਾ ਹੋਇਆ ਮੈਨੂੰ ਘਰੋਂ ਇੱਕ ਇੱਕ ਸਵਾਲ ਦਾ ਜਵਾਬ ਲੈ ਲਓ, ਕਿਉਂਕਿ ਜਿਹੜਾ ਬੰਦਾ ਚੋਰ ਹੋਊ, ਜਿਹੜੇ ਬੰਦੇ ਦੇ ਅੰਦਰ ਚ ਮਲ ਚ
ਹਾਂ ਹਾਂ ਬਈ।
ਜਵਾਬ ਤੋਂ ਭੱਜੂ
ਪਾਲਾ, ਉਹ ਗੱਲ ਤੋਂ ਭੱਜੂ। ਮੈਥੋਂ ਮੈਂ ਕਹਿਣਾ ਮੇਰੀ ਜ਼ਿੰਦਗੀ ਦੀ ਹੁਣ ਤੋਂ ਪਿਛਲੀ ਤੋਂ ਗੱਲ ਤੋਂ ਲੈ ਕੇ ਹੁਣ ਤੱਕ ਮਤਲਬ ਜਿਹੜਾ ਮਰਜ਼ੀ ਜਵਾਬ ਲੈ ਲਓ, ਮੈਂ ਸੰਗ ਦੇ ਦੇਣ ਰਵਾਦਾਰ
ਬਈ ਜਿਹੜੀ ਬਈ ਇਹ ਸਰਕਾਰ ਹੈ ਨਾ ਆਪਣੇ ਕੇਸਰੀ ਚੋਂ ਜਦੋਂ ਨਾ ਡਰਦੀ ਆ, ਆਪਣੇ ਆਉਰੇ ਲਾਏ ਨਹੀਂ ਹੋਈ ਸੀ ਬਈ, ਜਦੋਂ ਬੰਬ ਚੱਲੇ ਨਾ, ਉਹ ਫੌਜੀ ਆ ਕੇ ਉਹ ਆਪਣਾ ਝੰਡਾ ਪੱਟਣ ਲੱਗ ਗਏ, ਉਹ ਬਈ ਡਾਂਗਾ ਨਾ ਮੋੜੇ ਨੇ, ਆਪਣਾ ਕੇਸਰੀ ਨਿਸ਼ਾਨ ਲਾਇਆ ਉੱਥੇ, ਦੇਖ ਲੈ, ਉਹਨੂੰ ਪੱਟਣ ਲੱਗ ਗਏ ਸੀ ਆ ਕੇ, ਇੰਨਾ ਡਰਦੇ ਨੇ ਬਈ।
ਹਾਂ। ਸਿਆਪਾ ਤਾਂ ਆਪਣਾ ਇਸ ਚੀਜ਼ ਦਾ ਹੀ ਆ, ਆਪਾਂ ਇੱਕ ਦੂਸਰੇ ਦੇ ਪ੍ਰਤੀ ਬੋਲਣ ਲੱਗ ਜਾਂਦੇ, ਆਪਣਾ ਅਸਲ ਦੇ ਵਿੱਚ ਦੁਸ਼ਮਣ ਨਹੀਂ ਪਛਾਣਦੇ।
ਹਾਂ
ਹੁਣ ਤੇਰੀ ਗੱਲ ਇੱਕ ਮਿੰਟ, ਦੁਸ਼ਮਣ ਸਾਡਾ ਕੌਣ ਆ? ਦੁਸ਼ਮਣ ਸਾਡੀ ਹੈਗੀ ਆ ਰਾਜਕਰਤਾ ਜਮਾਤ।
ਠੀਕ ਹੈ ਬਈ।
ਇਹ ਤੂੰ ਸਦੀਆਂ ਦਾ ਇਤਿਹਾਸ ਪੜ੍ਹਨੇ, ਜਿਹੜੇ ਰਾਜ ਕਰ ਰਹੇ ਨੇ ਉਹ ਸਾਨੂੰ ਪਾੜ ਕੇ ਰੱਖਦੇ ਨੇ। ਜੇ ਉਹ ਲੋਕ ਕਿਤੇ ਅੱਜ ਸਾਡੀ ਗੱਲ ਕਰਨ, ਸੁਣ ਮੇਰੀ ਗੱਲ, ਜਿਹੜੇ ਸਾਡੇ ਜਿੰਨੇ ਅੱਜ ਚੁਣੇ ਹੋਏ ਨੁਮਾਇੰਦੇ ਨੇਗੇ, ਚੁਣੇ ਹੋਏ ਸਾਡੇ ਨੁਮਾਇੰਦੇ ਕਿਹੜੇ ਨੇ, ਸੁਣ ਮੇਰੀ ਧਿਆਨ ਨਾਲ ਗੱਲ ਸੁਣ ਲਓ ਇਹ ਗੱਲ, ਇਹ ਗੱਲ ਲੋਕਾਂ ਦੇ ਘਰ ਬਹੁਤ ਚੰਗਾ ਮੈਸੇਜ ਆਣਾ।
ਬਾਈ ਚੁੱਪ ਕਰੋ।
ਚੁਣੇ ਹੋਏ ਨੁਮਾਇੰਦੇ ਪਤਾ ਕਿਹੜੇ ਨੇ? 117 ਤਾਂ ਐਮਐਲਏ ਚੁਣੇ ਹੋਏ ਨੇ ਅਸੀਂ, 13 ਐਮਪੀ ਚੁਣੇ ਹੋਏ ਨੇਗੇ, 7 ਰਾਜ ਸਭਾ ਮੈਂਬਰ ਚੁਣੇ ਹੋਏ ਨੇ ਤੇ ਇੱਕ ਅਸੀਂ ਮੁੱਖ ਮੰਤਰੀ ਚੁਣਿਆ ਹੋਇਆ ਤੇ ਵਿੱਚ ਸਾਡੇ ਮਿਨਿਸਟਰ ਚੁਣੇ ਹੋਏ ਨੇ।
ਹਾਂ ਬਈ।
ਸੁਣ ਮੇਰੀ ਧਿਆਨ ਨਾਲ ਗੱਲ, ਹੈਲੋ।
ਠੀਕ ਆ, ਹਾਂ ਬਈ।
ਚੁਣੇ ਹੋਏ ਨੇ ਨਾ, ਜੇ ਕਿਤੇ ਜਾ ਕੇ ਉਹ ਦਿੱਲੀ ਦੇ ਵਿੱਚ ਗੱਲ ਕਰਨ, ਸਤਿ ਸ੍ਰੀ ਅਕਾਲ ਬਾਈ, ਜੇ ਕਿਤੇ ਉਹ ਜਾ ਕੇ ਲੋਕ ਸਭਾ ਦੇ ਮੂਹਰੇ ਜਾਂ ਆਪਣਾ ਜੰਤਰ ਮੰਤਰ ਦੇ ਮੂਹਰੇ ਉਹ ਗੱਲ ਕਰਨ ਵੀ ਤੁਸੀਂ ਆਹ ਸਾਡੇ ਪੰਜਾਬ ਦੇ ਲੋਕਾਂ ਉੱਪਰ ਗੋਲੀਆਂ ਕਿਉਂ ਬਰਸਾ ਰਹੇ ਹੋ, ਅੱਜ ਉਹਨਾਂ ਦਾ ਫਰਜ਼ ਬਣਦਾ ਉਹ ਸੈਸ਼ਨ ਬੁਲਾਉਣ, ਸਰਕਾਰ ਸੈਸ਼ਨ ਬੁਲਾਵੇ ਵੀ ਆਹ ਕੀ ਹੋ ਰਿਹਾ, ਮਤਾ ਪਾਵੇ, ਸੈਂਟਰ ਗਵਰਨਮੈਂਟ ਦੇ ਵਿਰੁੱਧ ਮਤਾ ਪਾਵੇ, ਰੋਸ ਪ੍ਰਦਰਸ਼ਨ ਕਰੇ।
ਬਾਈ ਸਤਿ ਸ਼੍ਰੀ ਅਕਾਲ ਮਹਾਰਾਜ।
ਸਿਆਪਾ ਤਾਂ ਇਸ ਚੀਜ਼ ਦਾ ਕਿ ਉਹ ਕਰਨ ਨੂੰ ਤਿਆਰ ਨਹੀਂ ਹੈਗੇ।
ਹਾਂ ਬਈ, ਇਹੀ ਗੱਲ ਆ ਯਾਰ ਸਾਰੀ।
ਸਿਆਪਾ ਤਾਂ ਇਸ ਚੀਜ਼ ਦਾ ਹੀ ਆ ਨਾ।
ਬਾਈ ਅਸੀਂ ਨਾ ਆਪਣਾ
ਆਪਣਾ ਜ਼ੋਰ ਲੱਗੀ ਜਾਂਦਾ, ਕਿਹੜਾ ਸਰਕਾਰ ਤਾਂ ਲਾਉਂਦੀ ਨਹੀਂ ਆਪਣੀ ਪੰਜਾਬ ਵਾਲੀ।
ਬਾਈ ਲੱਡੂ ਗੋਲੇ ਪਟਾਕਾ ਪਵਾਈ ਸੀ ਅੱਗੇ ਨਾ ਮੰਨ ਲਾ ਅਸੀਂ ਬਹੁਤ ਬੇਨਤੀ ਕਰੀ ਜਾਂਦੇ ਸੀ ਲੋਕਾਂ ਨੂੰ।
ਹਾਂ, ਅੱਗੇ ਇਕੱਠ ਬਾਹਲਾ, ਮੇਰੀ ਗੱਲ ਸੁਣ, ਮੈਂ ਘੱਟੋ ਘੱਟ ਇੰਨੇ ਜਾਣਿਆਂ ਨੂੰ ਤਾਂ ਸਮਝਾ ਸਕਦਾ, ਮੇਰੀ ਸੁਣ ਲੈ।
ਹਾਂ ਸਹੀ ਗੱਲ, ਇਹ ਤਾਂ ਗੱਲ ਤੁਹਾਡੀ
ਹਾਂ ਬਈ, ਸਹੀ ਗੱਲ ਆ।
ਅੱਗੇ ਮੇਰੀ ਆਵਾਜ਼ ਨਹੀਂ ਪਹੁੰਚਣੀ, ਕੋਈ ਮਾਈਕ ਨਹੀਂ ਚੱਲਦਾ, ਕੁਝ ਹੋਰ ਨਹੀਂ ਚੱਲਦਾ।
ਸਮਝਦੇ ਆ ਬਾਈ। ਹਾਂਜੀ ਹਾਂਜੀ ਬਾਈ।
ਚਲੋ ਉਹੀ ਗੱਲ ਆ ਬਈ, ਇੱਕ ਤਾਂ ਇਹ ਸਿਸਟਮ ਜ਼ਰੂਰ ਕਰਾਓ
ਹੋਰ
ਤੁਸੀਂ ਮੇਰੇ ਵੀਰੇ
ਜਿਹਨੂੰ ਕਹਿ ਕੇ ਇੱਕ
ਇਹ ਸਿਸਟਮ ਤਾਂ ਕਰਵਾਓ
ਹੋ,
ਕੋਈ ਸਟੇਜ
ਤੁਸੀਂ ਯਾਰ।
ਆਪਾਂ ਮਾਈਕ ਦਾ ਵੀ ਸਿਸਟਮ ਦਾ ਵੀ ਇਹ ਵੀ 2-4 ਦਿਨਾਂ 'ਚ ਹੋ ਜਾਣਾ।
ਚੱਲੇ ਉਰੇ।
ਮੇਰੀ ਗੱਲ ਸੁਣੋ ਵੀਰੇ, ਆਪਾਂ ਨਾ ਆਪਸ ਦੇ ਵਿੱਚ ਨਾ ਲੜਿਆ ਕਰੀਏ, ਤੁਸੀਂ ਮੇਰੇ
ਉਹੀ ਗੱਲ ਆ
ਨਾ ਨਾ ਬਾਈ ਕਦੇ ਵੀ ਨਹੀਂ ਯਾਰ, ਨਾ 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 ਨਾ
ਵੀਰ ਹੋ ਹਨਾ। ਇਸ ਕਰਕੇ ਦੇਖੋ ਦੀਪ ਨੂੰ ਆਪਾਂ ਆਈਡਲ ਮੰਨਦੇ ਨਾ, ਮੈਂ ਵੀ ਮੰਨਦਾ।
ਬਾਈ, ਜਦੋਂ ਕੋਈ ਆਗੂ ਨਹੀਂ ਆਪਸੀ ਭਿੜੀ ਜਾਂਦੇ ਨੇ, ਕੋਈ ਹੈ ਹੀ ਨਹੀਂ ਸਿਸਟਮ। ਹਾਂ,
ਆਪਾਂ ਉਹਨੂੰ ਜਿਉਂਦੇ ਟਾਈਮ ਮਾੜਾ ਮਾੜਾ ਕਹੀ ਗਏ ਨਾ, ਕਹੀ ਗਏ ਨਾ, ਅੱਜ ਉਹਨੂੰ ਸਾਰੇ ਆਈਡਲ ਮੰਨਦੇ ਆ ਕਿ ਨਹੀਂ?
ਹਾਂ ਬਈ। ਬਈ ਪਛਤਾਉਂਦੇ ਆ ਸਾਰੇ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਧਿਆਨ ਨਾਲ ਗੱਲ ਸੁਣ ਲਾ, ਮੈਂ ਸਿੱਧੂ ਮੂਸੇਵਾਲੇ ਦਾ ਬਹੁਤ ਮੇਰਾ ਪਿਆਰ ਰਿਹਾ। ਮੇਰੀ ਜਿਹੜੇ ਮੇਰੇ 11-12 ਦੋਸਤ ਸੀਗੇ ਉਹਨਾਂ ਦੇ ਵਿੱਚੋਂ ਸੁਣ ਲਓ ਇਹ ਗੱਲ, ਮੈਂ ਰਿਕਾਰਡਿੰਗ ਕਰਕੇ ਵੀ ਸੁਣਾਉ ਲੋਕਾਂ ਨੂੰ, ਚੰਗੇ ਦੋਸਤ ਉਹ ਸਾਰੇ ਸਾਰੇ ਮਾੜਾ ਕਹਿੰਦੇ ਸੀ। ਮੈਂ ਕਹਿੰਦਾ ਸੀ ਸਿੱਧੂ ਮੂਸੇਵਾਲਾ ਵਰਗਾ ਇੱਕ ਬੰਦਾ ਨਹੀਂ।
ਨਾ ਬਈ, ਹੈਗੀ ਗੱਲ।
ਮੇਰੇ ਉਹ ਦੋਸਤ ਸੀ, ਪਰ ਮੇਰੇ ਨਾਲ ਮੈਂ ਉਹਨੂੰ ਕਹਿੰਦਾ ਜਦੋਂ ਸਿੱਧੂ ਮੂਸੇਵਾਲਾ ਦੀ ਡੈਥ ਹੋ ਗਈ, ਜਦੋਂ ਸਿੱਧੂ ਮੂਸੇਵਾਲਾ ਦੀ ਡੈਥ ਹੋ ਗਈ, ਸਾਰੇ ਕਹਿੰਦੇ ਸਿੱਧੂ ਮੂਸੇਵਾਲਾ ਵਰਗਾ ਕੋਈ ਬੰਦਾ ਹੀ ਨਹੀਂ ਹੈ। ਮੇਰੇ ਉਹੀ 11-12 ਦੋਸਤ ਜਿਹੜੇ ਮੇਰੇ ਨਜ਼ਦੀਕੀ ਸੀ, ਉਹ ਮੇਰੇ ਕੋਲ ਸਭ ਤੋਂ ਵੱਧ ਪਿੱਟ ਸਿਆਪਾ ਕਰਨ।
ਹਾਂ ਬਈ,
ਮੈਂ ਕਿਹਾ ਪਹਿਲਾਂ ਤੁਸੀਂ ਤਾਂ ਬੰਦੇ ਦਾ ਵਿਰੋਧ ਕਰੀ ਗਏ, ਮਰੇ ਤੁਸੀਂ ਕਦਰ ਕਰੀ ਗਏ ਹੋ।
ਮਰੇ ਤੋਂ ਕਦਰ ਕਰਦੇ ਆ ਬਈ। ਹਾਂ
ਇਹੀ ਗੱਲ ਆ। ਇਸ ਕਰਕੇ ਆਪਣੇ ਲੋਕ ਹਰ ਇੱਕ ਬੰਦੇ ਦੀ, ਮੈਂ ਕਹਿਣਾ ਵੀ ਮੇਰੀ ਤੁਸੀਂ ਸੋਚ ਨੂੰ ਸਮਝੋ, ਮੇਰੇ ਮਨ ਦੀ ਭਾਵਨਾ ਕੀ ਆ, ਮੇਰੇ ਦਿਲ ਦੀ ਭਾਵਨਾ ਕੀ ਆ, ਹਨਾ।
ਬਈ, ਅਸੀਂ ਤਾਂ ਹੀ ਫਿਰਦੇ ਆ ਵੀ ਆਪਾਂ ਬਹੁਤ ਹਨਾ ਜਿਹੜੇ ਆਪਣੇ ਯੋਧੇ ਦੀ ਗਵਾਲੇ। ਹੁਣ ਬਈ ਤੁਸੀਂ ਦੋ ਚਾਰ ਰਹਿ ਗਏ, ਅਸੀਂ ਉਹਨੂੰ ਗਵਾਉਣਾ ਨਹੀਂ ਚਾਹੁੰਦੇ, ਤਾਂ ਹੀ ਵੀ ਤੇਰੇ ਪਿੱਛੇ ਸਾਰੇ ਆਉਂਦੇ ਆ।
ਹਾਂ, ਮੈਂ ਤੁਸੀਂ ਇਹੀ ਗੱਲ ਕਹਿਣਾ ਵੀਰੇ, ਤੁਸੀਂ ਮੇਰੇ ਲਈ ਲੜਦੇ ਹੋ, ਤੁਸੀਂ ਮੇਰੇ ਲਈ ਖੜਦੇ ਹੋ, ਤੁਸੀਂ ਫਿਰ ਮੈਨੂੰ ਉਦੋਂ ਕਹੋ ਉਹ ਭਾਨਿਆ ਉਹ ਤੂੰ ਤਾਂ ਵਿਕ ਗਿਆ, ਤੂੰ ਤਾਂ ਝੁਕ
ਹਾਂ ਬਈ।
ਇਹਦਾ ਮਾਣ ਆ
ਗਿਆ,
ਬਈ ਜੇ ਮਾਣ ਆ ਤੇਰੇ
ਬਾਈ, ਤਾਂ ਹੀ ਤੁਰੇ
ਹਨਾ।
ਤੇ, ਤਾਂ ਹੀ ਤੇਰੇ ਪਿੱਛੇ ਅੱਧੇ
ਫਿਰਦੇ ਨੇ ਤੇਰੇ।
ਬਾਈ, ਤਾਂ ਹੀ ਐਡੀ ਦੂਰੋਂ ਤੇਰੇ ਕੋਲ ਸਪੈਸ਼ਲ
ਮੋੜ ਤੇ ਆ ਜਾਣੇ ਆ
ਹਾਂ,
ਚੱਲ ਕੇ ਆਏ ਆ ਬਾਈ।
ਸਪੈਸ਼ਲ ਬਈ।
ਹੁਣ ਇਹ ਸਮੱਸਿਆ, ਹੁਣ ਉੱਥੇ ਮਾਈਕ ਨਹੀਂ ਚੱਲਦਾ, ਹੁਣ ਉੱਥੇ ਗੱਲ ਸੁਣਨ ਨੂੰ ਕਿਸੇ ਨੇ ਤਿਆਰ ਨਹੀਂ ਹੋਣਾ।
ਹਾਂ ਬਈ, ਤਿਆਰ ਨਹੀਂ
ਜੇ ਕਿਸੇ ਮੇਰੇ ਵੀਰ ਦਾ ਨੁਕਸਾਨ ਹੋ ਗਿਆ, ਮੇਰੇ ਤੇ ਵੀ ਆ ਜਾਏ ਕੋਈ ਵੱਖਰੀ ਗੱਲ ਨਹੀਂ, ਮੇਰੇ ਤੇ ਮੈਂ ਕਹਿਣਾ ਕੋਈ ਮੈਨੂੰ ਕੋਈ ਜੋ ਮਰਜ਼ੀ ਕੁਝ ਕਹਿ ਲੇ, ਪਰ ਉਹਦੀ ਕਿਸੇ ਦੀ ਮਾਂ ਦਾ ਢਿੱਡ ਪੁੱਛਿਆ ਜਾਣੀ ਦਾ ਹੋਊ, ਕਿੱਦਾਂ ਉਹ ਜਾਣਾ ਹੋਊ।
ਬਈ, ਤੇਰੇ ਤੇ ਗੱਲ ਆਊ ਸਮਝ ਗਏ। ਹਾਂ ਬਈ।
ਇਹ ਮੂਹਰੇ ਧੁੱਪ, ਇਹ ਮੂਹਰੇ ਫਾਇਰ ਛੱਡੀ ਜਾਂਦੇ ਨੇ
ਬਈ ਇਹਨਾਂ ਤੇ ਕੋਈ ਕਾਰਵਾਈ ਹੋ ਨਹੀਂ ਸਕਦੀ ਜਿਵੇਂ ਆਪਣੇ ਤੇ ਗੋਲੀਆਂ ਮਾਰਦੇ ਆ ਯਾਰ?
ਗੋਲੀਆਂ। ਕਾਰਵਾਈ ਜਿਹੜੀ ਤੂੰ ਕਾਰਵਾਈ ਦੀ ਗੱਲ ਆ, ਬਾਈ ਨੇ ਬਹੁਤ ਵਧੀਆ ਗੱਲ ਕੀਤੀ, ਕਾਰਵਾਈ ਹੋ ਸਕਦੀ ਹੈ ਜੇ ਸਾਡੇ ਲੀਡਰ ਬੋਲਣ, ਵਿਧਾਨ ਸਭਾ 'ਚ ਮਤਾ ਪਾਉਣ।
ਸਰਕਾਰ ਕਰ ਸਕਦੀ ਹੈ। ਲੀਡਰ ਕਿਵੇਂ ਬਈ? bhagwant mann ਹੋ ਗਿਆ।
ਹਾਂ ਬਈ, ਵਿਧਾਨ ਸਭਾ ਸੈਸ਼ਨ ਸੱਦੇ, ਸੱਦ ਕੇ ਕਹੇ ਸੁਣ ਮੇਰੀ ਗੱਲ ਵੀ ਆਹ ਸਾਡੇ ਕਿਸਾਨਾਂ ਦੇ ਉੱਪਰ ਕਿਉਂ ਕੀ ਕਰ ਰਹੇ ਹੋ, ਪੰਜਾਬ ਹਿੱਸਾ ਨਹੀਂ ਹੈਗਾ।
ਠੀਕ ਆ ਬਈ, ਠੀਕ ਆ ਬਈ। ਹਾਂ ਬਈ,
ਪੰਜਾਬ ਨੇ ਇਹ ਗੱਲ ਉੱਥੇ ਜਾ ਕੇ ਪਤਾ ਕੀ ਗੱਲ ਬੋਲਣ ਦਿੱਲੀ ਦੇ ਵਿੱਚ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ, ਵੀ ਪੰਜਾਬ ਨੇ 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਦਿੱਤੀਆਂ, ਦਿੱਤੀਆਂ ਕਿ ਨਹੀਂ ਦਿੱਤੀਆਂ?
ਹਾਂ ਬਈ, ਦਿੱਤੀਆਂ ਨੇ। ਹਾਂਜੀ ਬਈ,
ਪੰਜਾਬ ਨੇ ਅਨਾਜ ਦੇ ਭੰਡਾਰ ਭਰੇ ਕਿ ਨਹੀਂ ਭਰੇ?
ਸਹੀ ਗੱਲ।
ਪੰਜਾਬ ਨੇ ਮੁਗਲਾਂ ਤੋਂ ਇਹ ਦੇਸ਼ ਦਾ ਆਜ਼ਾਦ ਕਰਵਾਇਆ ਨਹੀਂ ਵੀ ਅੱਜ ਜੇਕਰ ਅਸੀਂ ਤੁਹਾਨੂੰ ਆਜ਼ਾਦ ਕਰਵਾਤਾ, ਤੁਹਾਨੂੰ ਭੁੱਖੇ ਮਰਦੇ ਨੂੰ ਰਜਾਤਾ, ਤੁਸੀਂ ਸਾਡੇ ਉੱਪਰ ਕਿਉਂ ਤਸ਼ੱਦਦ ਕਰ ਰਹੇ ਹੋ?
ਇਹੀ ਗੱਲ ਆ ਬਈ ਮੇਨ।
ਇਹ ਗੱਲ ਜਿਨ੍ਹਾਂ ਕੋਲੇ ਪਾਵਰਾਂ ਨੇ ਉਹ ਗੱਲਾਂ ਬੋਲਣ ਤਾਂ ਫਿਰ ਇਹ ਜਾ ਕੇ ਮਸਲੇ ਹੱਲ ਹੋਣ। ਉਹ ਬੋਲਣ ਨੂੰ ਤਿਆਰ ਨਹੀਂ।
ਬਈ ਭਗਵੰਤ ਮਾਨ ਕਹਿੰਦਾ ਵੀ ਮੈਂ ਹਨਾ ਪੰਜਾਬ ਖਾਤਰ ਖੜਾ ਬਈ, ਫਿਰ ਨਾਕੇ ਕਿਉਂ ਲਾਏ ਨੇ, ਜੇਸੀਬੀਆਂ ਕਿਉਂ ਨਹੀਂ ਲੰਘਣ ਦਿੰਦਾ
ਚੁੱਪ ਚੁੱਪ, ਹਾਂ ਚੱਲ ਚੁੱਪ ਹੋ ਜਾ।
ਬਿਲਕੁਲ ਉਹੀ ਤਾਂ ਗੱਲ ਆ।
ਬਈ? ਦੋ ਗਲਾ ਕਰਦਾ।
ਬਾਈ। ਇਹ ਬਈ ਦੋਵਾਂ ਘਰੋਂ ਵਧੀਆ ਮੰਨ ਲਾ ਇਹ ਆ ਕੇ ਆਪਣੇ ਏਰੀਏ 'ਚ ਆ ਕੇ ਹਮਲਾ ਕਰਦੇ ਨੇ। ਇੱਧਰ ਆ ਕੇ ਜਿੱਥੇ ਆਪਣਾ ਨਿਸ਼ਾਨ ਸਾਹਿਬ ਲੱਗਿਆ ਉੱਥੇ ਤੱਕ ਆ ਜਾਂਦੇ ਨੇ ਬਾਈ। ਇਹ ਕੀ ਜਿਹੜੇ ਪੁਲਿਸ ਦੇ ਅਫਸਰ ਪਿੱਛੇ ਖੜੇ ਨੇ ਉਹ ਗੱਲ ਨਹੀਂ ਕਰ ਸਕਦੇ ਇਹਨਾਂ
ਉਹ ਕਾਦੇ ਵਾਸਤੇ ਖੜੇ
ਇਹ ਨਹੀਂ ਕਰ ਸਕਦੇ
ਤੋਂ?
ਨੇ ਮਗਰ?
ਬਾਈ, ਇਹ ਤਾਂ ਸੁਣੋ ਮੇਰੀ ਗੱਲ,
ਕਾਹਦੇ ਲਈ ਨੇ ਬਾਈ ਉਹ?
ਹੱਦ ਬਾਈ ਹੱਦ ਤੋਂ ਇੱਧਰ ਨੇ ਉਹ।
ਤੇ ਤੂੰ ਬਾਨੇ ਬਈ, ਮੈਂ ਇਹਦੀ bhagwant mann ਦੀ ਗੱਲ ਦੱਸਦਾ।
ਇਹ ਨਹੀਂ ਕਰਦੇ ਤਾਂ ਵਿਕੇ ਹੋਏ ਨੇ ਬਾਈ, ਇਹਨਾਂ ਤੋਂ ਕੀ ਭਾਲਦਾ ਆਪਾਂ।
ਇੱਕ ਆਈਸਰ ਰਾਈਡ ਦੇ ਨਾਲ ਹੈ ਬਈ, ਗੱਲ ਸੁਣੀ ਬਾਨੇ
ਨਹੀਂ ਫਿਰ ਬਾਈ ਇੱਥੇ ਕਰਦੇ ਕੀ ਨੇ, ਆਏ ਕੀ ਕਰਨੇ ਬਾਈ ਉਹ?
ਇਹ ਤਾਂ ਬਸ ਊਂ ਆਏ ਨੇ, ਇਹ ਤਾਂ ਆਪਾਂ ਨੂੰ ਵੇਖਣ
ਹੈ ਬਾਨੇ ਬਈ, ਇੱਕ
ਹੱਕ ਤਾਂ
ਆਏ
ਮੇਰੀ ਗੱਲ ਸੁਣੀ,
ਬਣਦਾ ਬਾਈ।
ਆ ਕੀ ਕਰਦੇ।
ਮੰਨ ਲਾ ਹਰਿਆਣੇ ਦਾ ਬੰਦਾ ਪੰਜਾਬ ਚ ਆ ਕੇ ਹਮਲਾ ਕਿਵੇਂ ਕਰ ਸਕਦਾਗਾ?
ਇੱਕ ਆਈਸਰ ਰਾਈਡ ਦੀ ਉਹਦੇ ਮੂਹਰੇ ਉਹ ਜਿਵੇਂ ਆਪਾਂ ਮਿੱਟੀ ਨਹੀਂ ਚੱਕ ਦਿੰਦੇ, ਅੱਡਾ ਕੋ ਮੂਹਰੇ ਤੜਸਾ ਲੱਗਿਆ ਹੋਇਆ ਸੀ, ਉਹਨੂੰ ਉੱਥੇ ਨਾਕੇ ਤੇ ਘੇਰ ਲਿਆ।
ਹਾਂ,
ਹੱਦ ਉੱਧਰ ਤੱਕ ਹੈ ਬਾਈ, ਉੱਥੋਂ ਦਾ ਹਰਿਆਣੇ ਪਿੱਛੇ ਦਾ ਬਾਈ।
ਉਰੇ ਜਿੰਨੀ ਪੁਲਿਸ ਆਪਣੀ ਪੰਜਾਬ ਦੀ ਨਹੀਂ ਸਾਰੀ ਉਹਨੂੰ ਰੋਕਣ ਗਈ ਬਈ ਕੀ ਗੱਲ, ਉਹਦੇ ਕੁਛ ਉਹਦੇ ਉਹ ਕਹਿੰਦਾ ਵੀ ਦੋ ਬੰਦੇ ਵੇਲੇ ਉਹ ਤਾਂ ਨਹੀਂ ਚੱਕਦਾ, ਉਹਨੇ ਲੰਘਣਾ ਦੀ ਉਰੇ ਦਾ ਪਿੰਡ ਦੀ, ਉਹਨੂੰ ਲੰਘਣ ਨਹੀਂ ਦਿੱਤਾ।
ਉਹਨਾਂ ਨੂੰ ਵੀ ਪਤਾ ਹੀ ਪੈਂਦਾ ਇੱਧਰ ਹਮਲਾ ਕਰ ਰਹੇ ਨੇ ਹੁਣ ਦੱਸੋ।
ਜਿੰਨੀ ਉਰੇ ਪੁਲਿਸ ਦੀ ਸਾਰੀ ਦੀ ਸਾਰੀ ਉਹਨੂੰ ਰੋਕਣ ਵਾਗੀ। ਲੈ ਭਗਵੰਤ ਮਾਨ ਕਹਿੰਦਾ ਮੈਂ ਪੰਜਾਬ ਨਾਲ ਖੜਾ।
ਹਰਿਆਣੇ 'ਚ ਹਮਲਾ ਕਰ ਰਹੇ ਨੇ, ਅਸੀਂ ਕਿਹੜਾ ਬਾਹਰ ਨਹੀਂ
ਬਾਈ ਬੈਨਰ ਤਾਂ ਆਪਣੇ ਪੰਜਾਬ ਦੀ ਲੱਗੇ ਹੋਏ ਨੇ ਨਾ ਇੱਥੇ ਤੱਕ ਤਾਂ ਪੰਜਾਬ
ਕੱਲ ਦੀ ਤੁਹਾਨੂੰ ਘਟਨਾ ਦੱਸਦਾ, ਕੱਲ ਦੀ ਸੁਣ ਲਓ ਮੇਰੀ ਗੱਲ।
ਹੁਣ ਵੀ
ਹੀ ਆ ਗਿਆ ਨਾ ਬਾਈ।
ਹੈਲੋ, ਕੱਲ ਦੀ ਘਟਨਾ ਸੁਣ ਲਓ।
ਹਰਿਆਣੇ ਦੀ ਹੱਦ ਆ ਬਾਈ ਉਹ।
ਕੱਲ ਦੀ ਇੱਕ IPS ਅਫਸਰ ਆਪਣਾ ਬੰਗਾਲ ਦੇ ਵਿੱਚ ਦਾੜੀ ਕੇਸ ਰੱਖੇ ਉਹਨੇ, ਸਿੱਖ ਆ।
ਹਾਂਜੀ ਬਾਈ, ਸੁਣਿਆ ਵੀਡੀਓ ਮੈਂ,
ਸਿੱਖ ਨੂੰ ਪਤਾ ਕੀ ਕੁਝ ਬੋਲਿਆ ਗਿਆ? ਇੱਕ ਸਿੱਖ ਨੂੰ ਕੋਈ ਵੀ ਕਿਸੇ ਵੀ ਪੰਜਾਬ ਦੇ ਲੀਡਰ ਦਾ ਮੂੰਹ ਨਹੀਂ ਖੁੱਲਿਆ।
ਸੁਣਿਆ ਬਾਈ, ਸੁਣਿਆ। ਬਹੁਤ ਕੁਝ ਪੁੱਠਾ ਬੋਲਿਆ, ਬਹੁਤ ਵੱਡਾ ਅਫਸਰ ਸੀਗਾ।
ਕੱਲਾ ਤੁਸੀਂ ਇੱਕ ਦੀ ਗੱਲ ਨਾ ਕਰੋ, ਆਪਣੇ ਸਿੱਖ ਨੂੰ ਕਿਸੇ ਨੇ ਕੁਝ ਨਹੀਂ ਬੋਲਿਆ।
ਹਾਂਜੀ ਹਾਂਜੀ ਬਾਈ।
ਇਸ ਕੁਛ ਆ, ਇਸ ਕਰਕੇ ਆਪਾਂ ਜੋਸ਼ ਦੇ ਨਾਲ ਹੋਸ਼ ਰੱਖਣਾ ਬੜਾ ਜ਼ਰੂਰੀ ਆ ਮੇਰੇ ਵੀਰਿਓ। ਤੁਸੀਂ, ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਆਪਾਂ ਕਿਵੇਂ ਆਪਣੇ ਦਿਮਾਗ ਨਾਲ ਚੱਲਣਾ, ਠਰਮੇ ਨਾਲ ਚੱਲਣਾ, ਕਿਵੇਂ ਆਪਣੀਆਂ ਮੰਗਾਂ ਮੰਗਣੀਆਂ ਤੇ ਕਿਵੇਂ ਲੜਨਾ।
ਤਾਂ ਹੀ ਤੇਰੇ ਕੋਲੇ ਬੈਠਿਆ ਬਈ ਹਨਾ, ਕੋਈ ਗੱਲ ਸੁਣਾਗੇ ਉਵੇਂ ਚੱਲ ਪਾਂਗੇ, ਤਾਂ ਹੀ ਬੈਠਿਆ ਬਈ ਅਸੀਂ ਵੀ ਉਰੇ।
ਬਾਈ ਜਿਹੜੇ ਛੋਟੇ ਵਿੱਚ ਨਾ ਛੋਟੇ ਨੌਜਵਾਨ ਆਏ ਨੇ ਛੋਟੀ ਉਮਰ ਦੇ, ਉਹ ਮੰਨ ਲਾ ਜਦੋਂ ਅਸੀਂ ਮੰਨ ਲਾ ਉੱਥੇ ਵਲੰਟੀਅਰ ਤੌਰ ਤੇ ਖੜੇ ਹਾਂ ਜੀ ਉੱਥੇ, ਮੰਨ ਲਾ ਕੋਈ ਵੀ ਬੰਦਾ ਸਾਡੀ ਗੱਲ ਕਰਨ ਨੂੰ ਤਿਆਰ, ਸਾਡੇ ਇੱਕ ਬੰਦੇ ਨੂੰ ਮੰਨ ਲਾ ਨਾ ਤੁਸੀਂ ਉੱਥੇ ਸਾਡਾ ਬੰਦਾ ਰੋਣ ਲੱਗ ਗਿਆ ਬਾਈ, ਉਹਨੂੰ ਕਹਿੰਦੇ ਤੂੰ ਤਾਂ ਗਦਾਰ ਹੈਗਾ।
ਹਾਂ ਹਾਂਜੀ,
ਇਹ ਗਲਤ ਗੱਲਾਂ ਨਹੀਂ ਹੈਗੀਆਂ ਬਾਈ।
ਗਦਾਰ ਕਹਿਣ ਵਾਲੇ ਪਤਾ ਕੌਣ ਨੇ? ਸਰਕਾਰ ਦੇ
ਪਿੱਛੋਂ ਆ ਕੇ ਬਾਈ ਬੰਦਿਆਂ ਨੂੰ
ਹਾਂ ਬਈ ਸਹੀ
ਉਹ ਭਾਜਪਾ ਦੇ ਬੰਦੇ ਨੇ।
ਗਦਾਰ ਦਾ ਅਵਾਰਡ ਦੇਈ ਜਾਂਦੇ ਨੇ।
ਗੱਲ ਆ ਵੀਰੇ,
ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਜਿਹੜੇ ਉੱਥੇ ਗਦਾਰ ਕਹਿ ਰਹੇ ਨੇ ਨਾ, ਇਹੀ ਤਾਂ ਗੱਲ ਹੈ, ਇਹੀ ਤਾਂ ਆਪਾਂ ਸਮਝਦੇ ਨਹੀਂ ਵੀ ਗਦਾਰ ਕੌਣ ਕਹਿ ਰਿਹਾ। ਉਹਨਾਂ ਦੇ ਬੰਦੇ ਛੱਡੇ ਹੋਏ ਨੇ ਸਰਕਾਰ ਨੇ ਆਪਣੇ।
ਦੁਸ਼ਮਣ ਨਹੀਂ ਪਛਾਣਦੇ ਬਾਈ।
ਖੜੇ ਨੇ ਬਈ ਆਪਾਂ ਉਰੇ ਉਹਦੇ।
ਉਹ ਕਹਿੰਦੇ ਨੇ, ਉਹ ਪਤਾ ਹੀ ਕਹਿੰਦੇ ਨੇ, ਹੁਣ ਉਹੀ ਤਾਂ ਗੱਲ ਸੁਣ, ਉਹ ਕਹਿੰਦੇ ਵੀ ਜਜ਼ਬਾਤੀ ਹੋ ਕੇ ਉਧਰ ਪੰਗਾ ਲੈਣ ਤੇ ਅਸੀਂ ਇਹਨਾਂ ਦਾ ਅੰਦੋਲਨ ਤਾਰਪੀਡੋ ਕਰੀਏ।
ਕੀ ਲੋਕਾਂ ਦਾ ਬਾਈ ਮੰਨ ਲਾ ਉੱਥੇ ਦਾਰੂ ਪੀ ਫਿਰਦੇ ਨੇ ਬਾਈ ਲੋਕ, ਗਾਲਾਂ ਦਿੰਦੇ ਆ ਬਾਈ, ਪੁੱਠ
ਫਰਜ਼ ਕਰ ਆਪਣੇ ਆਪਣੇ ਬੰਦੇ।
ਬਾਈ 14 ਤਰੀਕ ਨੂੰ ਸਰਦਾਰ ਬੰਦਾ ਫੜਿਆ, ਐਡੀ ਦਾੜੀ ਉਹਦੀ, ਟਰਾਲੀ ਇੱਥੋਂ ਹੀ।
ਬੋਲਦੇ ਨੇ
ਹਾਂ,
ਇੱਕ ਹੋਰ ਸਵਾਲ ਆ ਬਈ, ਜਿਹੜੇ ਆਪਣੇ ਇਹ ਬੰਦੇ ਫੜ ਕੇ ਲੈ ਗਏ ਫਿਰ ਉਹਨਾਂ ਨੂੰ ਛਡਾਊਗਾ ਹੁਣ
ਬਾਈ। ਦੋ ਬੰਦੇ ਲੈ ਗਏ ਆਪਣੇ ਫੜ ਕੇ ਯਾਰ,
ਉਹਨਾਂ ਦੇ ਮੇਨ ਬੰਦੇ ਤੇ ਉਹਨਾਂ ਦੇ।
ਕੌਣ ਜ਼ਿੰਮੇਵਾਰ ਆ ਬਈ?
ਦੋ ਬੰਦੇ ਲੈ ਗਏ ਬਾਈ ਸਾਡੇ।
ਆਹ ਗੱਲ ਕਰਨੀ ਆ ਆਪਾਂ
ਆਹ ਗੱਲ ਦਾ ਜਵਾਬ ਦੇਣਾ, ਸੁਣ
ਨਹੀਂ ਪਹਿਲ।
ਬਾਈ, ਚੁੱਪ ਕਰੀ ਇੱਕ ਮਿੰਟ।
ਇਹ ਗੱਲ ਦਾ ਜਵਾਬ। ਜੋ ਬੰਦੇ ਫੜ ਕੇ ਲੈ ਗਏ ਆਪਣੇ ਪਿਛਲੇ ਅੰਦੋਲਨ 'ਚ ਬੰਦੇ ਸ਼ਹੀਦ ਹੋਏ, ਆਪਣੇ ਲਖੀਮਪੁਰ ਖੀਰੀ ਵਾਲੀ ਮੁੱਖ ਮੰਗ ਆ ਜਿਹੜੀ ਇਹਦੇ ਵਿੱਚ ਬੈਠੇ ਆ, ਲਖੀਮਪੁਰ ਖੀਰੀ ਵਾਲੀਆਂ ਸਾਰੀਆਂ ਇਹ ਮੰਗਾਂ ਮੰਨ ਗਏ।
ਹਾਂ ਬਈ, ਹਾਂ ਬਈ, ਹਾਂ ਬਈ, ਹਾਂ ਬਈ,
ਆ ਜਿਹੜਾ ਆਪਣਾ ਹੈ ਵੀ ਜੇ ਆਪਣਾ ਨੁਕਸਾਨ ਹੋਇਆ, ਆਪਣੇ ਬੰਦੇ ਸ਼ਹੀਦ ਹੋਏ, ਲਖੀਮਪੁਰ ਖੀਰੀ ਵਾਲੀਆਂ ਇਹ ਸਾਰੀਆਂ ਮੰਗਾਂ ਮੰਨ ਗਏ ਕਿ ਨਹੀਂ ਮੰਨੇ?
ਹਾਂ ਠੀਕ ਹੈ ਵੀਰੇ, ਹਾਂ ਬਈ, ਹਾਂਜੀ ਬਈ,
ਜੇ ਦੇਖ ਜਿਹੜੇ ਆਪਣੇ ਬੰਦੇ ਸ਼ਹੀਦ ਹੋਏ ਸੀਗੇ, ਉਹਦੇ ਵਿੱਚੋਂ 350 ਨੂੰ ਇਹ ਕਿਸਾਨ ਆਪਣੇ ਸਾਰੇ ਲੋਕਾਂ ਨੇ ਪ੍ਰੈਸ਼ਰ ਕਰਕੇ ਨੌਕਰੀਆਂ ਮਿਲ ਗਈਆਂ ਤੇ ਅੱਧੇ ਰਹਿ ਗਏ, ਅੱਧਿਆਂ ਨੂੰ ਵੀ ਇਹ ਕਹਿੰਦੇ ਦਵਾਵਾਂਗੇ ਅਸੀਂ।
ਹਾਂ ਬਈ, ਅੱਧੇ ਰਹਿ ਗਏ, ਠੀਕ ਹੈ ਵੀਰੇ।
ਇਹ ਚੀਜ਼ ਹੈ। ਇਸ ਕਰਕੇ ਜੇ ਕੋਈ ਬੰਦਾ ਹੁੰਦਾ ਤਾਂ ਆਪਾਂ, ਦੇਖੋ ਮੈਂ ਤੁਹਾਡਾ ਭਰਾ ਹਾਂ, ਜਿਹੜੇ ਬੰਦੇ ਮੂਹਰੇ ਲੱਗੇ ਨੇ ਇਹਨਾਂ ਕੋਲ ਮੈਂ ਪ੍ਰਪੋਜ਼ਲ ਲੈ ਕੇ ਜਾਊਂ ਵੀ ਆਹ ਬੰਦੇ ਸਾਡੇ ਫੜੇ ਨੇ, ਉਹ ਮੀਟਿੰਗ ਦੇ ਵਿੱਚ ਹੁਣ ਗਏ ਹੋਏ ਨੇ। ਮੈਂ ਇਹੀ ਗੱਲ ਕਹਿ ਸਕਦਾ ਵੀ ਜਿਹੜੇ ਬੰਦੇ ਸਾਡੇ ਪਹਿਲਾਂ ਫੜੇ ਨੇ ਨੌਜਵਾਨ, ਉਹਨਾਂ ਨੂੰ ਛੁਡਾਓ।